ਲੈ ਦੱਸ ਹੁਣ ਕਰਾਂ ਤਾਂ ਕਰਾਂ ਕੀ, ਬੜਾ ਪੰਗਾ ਹੋ ਗਿਆ।
ਮੱਥਾ ਟੇਕਦੀ ਆ ਚਾਚੀ।
ਜਿਉਂਦੀ ਰਹਿ ਪੁੱਤ, ਰੱਬ ਵੱਡੀ ਸਾਰੀ ਉਮਰ ਕਰੇ। ਹੋਰ ਘਰੇ ਠੀਕ ਠਾਕ ਸੀ?
ਅੱਛਾ ਹਾਂ ਠੀਕ ਠਾਕ ਚਾਚੀ, ਤੂੰ ਦੱਸ ਠੀਕ ਹੈ?
ਤੂੰ ਕਰਨੈਲ ਕੌਰ ਦੀ ਨੂੰਹ ਹੈ?
ਹਾਂ ਮੈਂ ਕਰਨੈਲ ਕੌਰ ਦੀ ਨੂੰਹ ਆ।
ਅੱਛਾ ਅੱਛਾ।
ਹਾਂ ਕਿਵੇਂ ਬੁਲਾਇਆ ਤੀ ਚਾਚੀ ਮੈਨੂੰ?
ਮੈਂ ਤਾਂ ਪੁੱਤ ਐਂ ਬੁਲਾਇਆ ਸੀ ਵੀ ਤੁਹਾਡੇ ਸ਼ਰਾਬ ਪੀਂਦੇ ਸੀਗੇ, ਕਿਹੜੇ ਬਾਬੇ ਕੋਲੇ ਜਾਂਦੇ ਹੁੰਦੇ ਆ?
ਨਹੀਂ ਚਾਚੀ ਬਾਬੇ ਬੂਬੇ ਕੋਲੇ ਅਸੀਂ ਕਿਸੇ ਕੋਲੇ ਨਹੀਂ ਜਾਂਦੇ ਹੈਗੇ।
ਅੱਛਾ।
ਹਾਂ ਅਸੀਂ ਤਾਂ ਭਾਈ ਗੁਰੂ ਘਰ ਜਾਂਦੇ ਆ, ਅਸੀਂ ਤਾਂ ਗੁਰੂ ਘਰ ਵਾਲੇ ਦਾ ਨਾਂ ਲੈਂਦੇ ਆਂਗੇ, ਉਸੇ ਨੇ ਸਾਡੇ ਸਾਰੇ ਦੁੱਖ ਕੱਟਤੇ।
ਲੈ ਮੈਨੂੰ ਤਾਂ ਲਵਪ੍ਰੀਤ ਨੇ ਦੱਸਿਆ ਸੀ ਵੀ ਉਹ ਕਰਨੈਲ ਕੌਰ ਕੇ ਉਹਨਾਂ ਦੇ ਜਾਂਦੇ ਨੇਗੇ, ਵੀ ਉਹ ਦੱਸ ਦੇਣਗੇ।
ਨਹੀਂ ਚਾਚੀ ਤੈਨੂੰ ਊਈਂ ਦੱਸਤਾ ਹੋਣਾ, ਊਈਂ ਲੋਕ ਗੱਲਾਂ ਬਣਾਈ ਜਾਂਦੇ ਨੇ। ਲੋਕ ਤਾਂ ਐਂ ਵੀ ਕਹਿੰਦੇ ਸੀ ਵੀ ਇਹਨਾਂ ਨੇ ਦਵਾਈ ਪਾਈ ਹੈਗੀ।
ਨਾ ਨਾ, ਗੱਲਾਂ ਕੇ ਬਣਾਉਂਦੇ ਆ, ਤੂੰ ਤਾਂ 10 ਜਣਿਆਂ ਨੂੰ ਲੈ ਗਿਆ।
ਨਹੀਂ 10 ਜਣਿਆਂ ਨੂੰ ਤਾਂ ਅਸੀਂ ਕਿਤੇ ਨਹੀਂ ਲੈ ਗਈਆਂ, ਅਸੀਂ ਤਾਂ ਅੜੀਸਰ ਸਾਹਿਬ ਲੈ ਜਾਂਦੇ ਹਾਂ ਬਈ, ਉੱਥੇ ਜਾ ਕੇ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਅਸੀਂ ਤਾਂ ਉੱਥੇ ਜਾਂਦੇ ਹਾਂ, ਉੱਥੇ ਜਾ ਕੇ ਕਹਿ ਦਿੰਦੇ ਆਂਗੇ ਵੀ ਭਾਈ ਇਹਦਾ ਉਰੇ ਸੁੱਖ ਸੁੱਖ ਜੋ ਤੁਹਾਡੀ ਪੂਰ ਚੜ ਜੂਗੀ, ਦੁਬਾਰੇ ਮੱਥਾ ਟੇਕ ਜੀਓ।
ਅੱਛਾ।
ਅਸੀਂ ਪੁੱਛੇ ਪਾਛੇ ਵਾਲੇ ਕੋਲੇ ਕਿਤੇ ਕੋਲੇ ਨਹੀਂ ਜਾਂਦੀਆਂ ਹੈਗੀਆਂ, ਨਾ ਕਿਸੇ ਕੋਲੇ ਪੁੱਛੇ ਵਾਲੇ ਕੋਲੇ ਕੁਛ ਹੈਗਾ।
ਕੁੜੇ ਝੂਠ ਤਾਂ ਨਹੀਂ ਬੋਲਦੀ ਕਿਤੇ ਤੂੰ ਮੈਨੂੰ ਦੱਸਣ ਦੀ ਮਾਰੀ?
ਨਹੀਂ ਬੋਲਦੀ ਚਾਚੀ, ਤੇਥੋਂ ਤਾਂ ਮੈਂ ਜਾਨ ਨਹੀਂ ਲੁਕਾਉਂਦੀ। ਲੈ ਮੈਂ ਤਾਂ ਕਹਿੰਦੀ ਹਾਂ ਕਿਸੇ ਦਾ ਭਲਾ ਹੋਵੇ, ਤੈਨੂੰ ਝੂਠ ਬੋਲ ਕੇ ਮੈਂ ਮਰਨਾ ਹੈ? ਆਪਾਂ ਤਾਂ ਭਾਈ ਰਾਏ ਗੁਰੂ ਘਰ ਜਾਂਦੇ ਹਾਂ, ਝੂਠ ਨਹੀਂ ਬੋਲਦੇ, ਸੱਚੀ ਗੱਲ ਕਹਿ ਕੇ ਚਾਹੇ ਗਾਲਾਂ ਖਾ ਲਈਏ ਕਿਸੇ ਤੋਂ।
ਨਹੀਂ ਪੁੱਤ, ਸਾਡੇ ਤਾਂ ਬਾਹਲਾ ਹੀ ਨੁਕਸਾਨ ਹੋ ਰਿਹਾ।
ਅੱਛਾ।
ਸਾਡੇ ਤਾਂ ਪੈਸੇ ਉੱਡ ਜਾਂਦੇ ਆ, ਸਾਡੇ ਤਾਂ ਸੌਦਾ ਵੀ ਉੱਡ ਜਾਂਦਾ, ਭਾਂਡੇ ਉੱਡ ਜਾਂਦੇ ਪਿੱਤਲ ਦੇ ਉਹ ਵੀ।
ਨੀ ਚਾਚੀ ਤੂੰ ਮੈਥੋਂ ਵੱਡੀ ਆ ਉਮਰ 'ਚ ਹੈ, ਹੁਣ ਮੈਂ ਤੈਨੂੰ ਸਮਝਾਉਂਦੀ ਕਿਹੜਾ ਸੋਹਣੀ ਲੱਗਦੀ ਆ। ਨੀ ਤੂੰ ਬੌਲੀ ਹੋ ਰਹੀ ਐ। ਭਲਾ ਮੈਨੂੰ ਐ ਦੱਸ, ਕੋਈ ਭੂਤ ਪ੍ਰੇਤ ਕੋਈ ਚੀਜ਼ਾਂ ਚੱਕਿਆ ਕਰਦਾ, ਪੈਸੇ ਚੱਕਿਆ ਕਰਦਾ? ਨਹੀਂ ਉਹਨੇ ਕੀ ਕਰਨੇ ਨੇ ਪੈਸੇ? ਨਹੀਂ ਉਹ ਤਾਂ ਤੇਰੇ ਕੋਈ ਘਰ ਦੀ ਚੋਰ ਹੋਣਾ ਚਾਚੀ।
ਲੈ ਫੋਟ ਕੁੜੇ, ਘਰ ਦਾ ਚੋਰ ਸਾਡੇ ਕੌਣ ਹੋਊਗਾ?
ਨਹੀਂ ਤੂੰ ਦੇਖ ਲਈ ਚਾਚੀ।
ਮੇਰਾ ਮੁੰਡਾ ਹੈ, ਮੇਰੀ ਨੂੰਹ, ਮੇਰੇ ਘਰ ਵਾਲਾ ਤੇ ਮੈਂ ਆ, ਮੈਂ ਤਾਂ ਰੱਖਦੀ ਆ ਚੀਜ਼ਾਂ ਹਨਾ।
ਨਹੀਂ ਚਾਚੀ ਕੋਈ ਜਵਾਕ ਕਈ ਵਾਰ ਡਰਦਾ ਆਪਾਂ ਨੂੰ ਨਹੀਂ ਪੈਸੇ ਮੰਗਦਾ, ਕੋਈ ਵਾਰ ਪੁੱਠੇ ਸਿੱਧੇ ਕੰਮ ਕਰਨ ਲੱਗ ਜਾਂਦਾ, ਕੋਈ ਮਜਬੂਰੀ ਹੋ ਜਾਂਦੀ ਐ।
ਹਾਂ ਨਾ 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 ਨਾ, ਇਹੋ ਜਿਹੇ ਇਲਜ਼ਾਮ ਨਾ ਲਾ ਮੇਰੇ ਪੁੱਤ ਤੇ, ਮੇਰਾ ਪੁੱਤ ਤਾਂ ਸਿਆਣਾ ਵਾਲਾ ਹੈਗਾ।
ਨਹੀਂ ਚਾਚੀ ਪੁੱਤ ਸਿਆਣਾ ਹੋਣਾ, ਕਈ ਵਾਰ ਕੋਈ ਨੂੰਹ ਦੀ ਮਜਬੂਰੀ ਹੋ ਜਾਂਦੀ ਐ।
ਹਾਂ
ਤੂੰ ਐ ਕਮਲੀ ਨਾ ਹੋ ਚਾਚੀ।
ਲੈ ਨੂੰਹ ਤੇ ਕਾਹਦੀ ਹੁੰਦੀ?
ਇੱਕ ਗੱਲ ਤੈਨੂੰ ਮੈਂ ਹੋਰ ਕਹਿਣੀ ਆ, ਪੁੱਛੇ ਵਾਲਿਆਂ ਕੋਲੇ ਕਿਸੇ ਕੋਲੇ ਕੁਛ ਨਹੀਂ ਹੈਗਾ ਭਾਈ।
ਹੂੰ।
ਪੁੱਛੇ ਵਾਲੇ ਤਾਂ ਐਵੇਂ ਕਹਿੰਦੇ ਹੁੰਦੇ ਨੇ, ਦੇਖ ਸਿਆਣੇ ਅੱਗੇ ਸਿਆਣੇ ਘਰ ਖਾਣੇ ਹਨਾ। ਤੇ ਭਾਈ ਜੇ ਤੈਨੂੰ ਇੰਨੇ ਹੀ ਵਹਿਮ ਹੈ, ਕੋਈ ਗੁਰੂ ਘਰ ਦੀ ਜਾ ਕੇ ਸੁੱਖ ਸੁੱਖ ਲੈ, ਕੋਈ ਰੱਬ ਮੂਹਰੇ ਅਰਦਾਸ ਕਰ ਲੈ ਵੀ ਭਾਈ ਮੈਨੂੰ ਤਾਂ ਨਤੀਜਾ ਦਿਖਾ ਦੇ ਜੇ ਕੋਈ ਮੈਨੂੰ।
ਲੈ ਮੇਰੀ ਗੱਲ ਸੁਣੋ, ਬਾਬਾ ਕਿਹੜਾ ਘਰੇ ਸਿੱਟ ਜੂਗਾ ਉਹਨੂੰ ਵਿਚਾਰ ਨੂੰ?
ਨੀ ਬਾਬਾ ਘਰੇ ਸਿੱਟ ਕੇ ਨਹੀਂ ਆਂਦਾ ਚਾਚੀ, ਨੀ ਬਾਬਾ ਤਾਂ ਸੱਚਾਈ ਤੇ ਖੜਿਆ, ਤੇਰੇ ਮੂਹਰੇ ਜਿਹੜਾ ਚੋਰ ਆ ਉਹਨੂੰ ਲਿਆ ਕੇ ਖੜਾ ਕਰ ਦੂਗਾ।
ਹਾਂ ਨਹੀਂ ਕਹਿੰਦੇ ਬਾਬਾ ਤਾਂ ਨਾ ਧਰ ਦਿੰਦਾ ਹੁੰਦਾ ਹੈ।
ਨਹੀਂ ਉਹ ਤਾਂ ਲੜਾਣ ਵਾਲੇ ਹੁੰਦੇ ਨੇ, ਐਵੇਂ ਕਿਸੇ ਗਵਾਂਢੀ ਨਾਲ ਲੜ ਪਏਗੀ, ਵਾਧੂ ਘਰੇ ਲੜ ਪਏਗੀ। ਨਹੀਂ ਐ ਬੋਲ ਨਹੀਂ ਮਾਰਿਆ ਕਰਦੇ, ਨਾਲੇ ਤੇਥੋਂ ਦੇਸਾਂ ਦੇ ਲੈਣਗੇ ਪੈਸੇ। ਊਈਂ ਨਾ ਪਕਾਈ ਕਰ, ਪੰਜ ਚਾਰ ਤਾਂ ਤੇਥੋਂ ਚੌਂਕੀਆਂ ਲਵਾਉਣਗੇ, ਵਗ ਜਿਆ ਕਰੇਂਗੀ। ਤੇ ਜੇ ਮੇਰੇ ਤਾਏ ਵਰਗੇ ਨੇ ਚਾਚੇ ਵਰਗੇ ਨੇ ਦੇਖ ਲਈ, ਗੁੱਤਨੀ ਪੱਟ ਦੂਗਾ ਤੇਰੀ, ਕਦੂਗਾ ਪੁੱਠੇ ਰਾਹਾਂ 'ਚ ਫਿਰਦੀ ਐ।
ਨਾ ਭੈਣੇ, ਤੇਰੇ ਚਾਚੇ ਦਾ ਸੁਭਾਅ ਤਾਂ ਬਾਹਲਾ ਗੰਦਾ ਹੈਗਾ।
ਫੇਰ ਤੂੰ ਭਲਾ ਮੈਨੂੰ ਐਂ ਦੱਸ, ਨਾਲ ਤਾਂ ਆਪ ਛਿੱਤਰ ਖਾਏਂਗੀ, ਨਾਲੇ ਅਗਲੇ ਦਾ ਰੋਟੀ ਬੰਦ ਕਰਾਏਂਗੀ, ਜਿਹੜਾ ਚਾਰ ਸਿਰ ਘਕਾ ਕੇ ਅਗਲਾ ਚਾਰ ਪੈਸੇ ਇਕੱਠੇ ਕਰਦਾ। ਤੂੰ ਕਿਉਂ ਪਕਾਈ ਰੱਖਦੀ ਐ?
ਨਹੀਂ ਕਾਹਨੂੰ ਆਏ ਤਾਂ ਕਾਹਨੂੰ ਕਹਿਣਾ ਆਪਾਂ ਕਿਸੇ ਨੂੰ ਮਾੜਾ ਹਨਾ।
ਨਹੀਂ ਬਸ ਫਿਰ ਤੂੰ ਕਿਤੇ ਨਾ ਜਾ, ਮੈਂ ਤਾਂ ਕਹਿੰਦੀ ਹਾਂ ਚਾਚੀ ਤੂੰ ਲੁੱਕ ਛੁਪ ਕੇ ਦੇਖ, ਤੇਰੇ ਚੋਰ ਘਰ ਦਾ ਹੀ ਹੋਊਗਾ। ਤੂੰ ਮੇਰੀ ਗੱਲ ਮੰਨ।
ਨਹੀਂ ਨਾ ਭੈਣੇ, ਗੱਲ ਸੁਣ ਲੈ ਮੇਰੀ ਪੁੱਤ, ਜੇ ਲਵਪ੍ਰੀਤ ਆਈ, ਉਹ ਵੀ ਕਹਿੰਦੀ ਚਾਚੀ ਤੁਹਾਡੇ ਘਰ ਦਾ ਚੋਰ ਹੈ, ਤੂੰ ਵੀ ਕਹਿੰਦੀ ਸਾਡੇ ਘਰ ਦਾ ਚੋਰ ਹੈ। ਕੁੜੇ ਸਾਡੇ ਘਰ ਦਾ ਤੇ ਇਲਜ਼ਾਮ ਲਾਈ ਜਾਂਦੀ, ਤਾਂ ਤੁਹਾਡੀ ਸਲਾਹ ਲੈਣੀ ਆ ਮੈਂ ਤਾਂ।
ਦੇਖ ਚਾਚੀ, ਘਰ ਤੇਰਾ ਹੈਗਾ ਹੈਨਾ, ਅਸੀਂ ਤਾਂ ਸਾਡੇ ਦਾ ਫਰਜ਼ ਤੀ ਤੈਨੂੰ ਦੱਸਣ ਦਾ ਵੀ ਕਹਿਣ ਦਾ ਵੀ ਭਾਈ ਪੁੱਛ ਵਾਲਿਆਂ ਕੋਲੇ ਕੁਛ ਨਹੀਂ, ਬਾਕੀ ਤੇਰੀ ਮਰਜ਼ੀ ਹੈ, ਤੂੰ 2-4 ਦਿਨ ਰਾਖੀ ਰੱਖ ਕੇ ਦੇਖ ਲੇਂਗੀ, ਕਿਹੜਾ ਤੇਰਾ ਜ਼ੋਰ ਲੱਗਦਾ ਹੈ।
ਕਿਵੇਂ ਭੈਣੇ?
ਠੀਕ ਆ ਭੈਣੇ, ਹੋਰ ਤੂੰ ਸੁਣਾ, ਠੀਕ ਹੈ?
ਹਾਂ ਠੀਕ ਆ।
ਲੈ ਪ੍ਰੀਤ
ਹੋਰ ਸਾਰੇ ਠੀਕ ਹੋ?
ਹਾਂ, ਕੀ ਗੱਲਾਂ ਕਰੀ ਜਾਂਦੇ ਹੋ?
ਕਹਿੰਦੀ ਤੁਹਾਡੇ ਘਰ ਦਾ ਚੋਰ ਹੈ, ਦੱਸ।
ਬੇ ਚੁੱਪ ਕਰ ਜਾ।
ਇਹ ਤਾਂ ਬਾਲਾ ਭੌਂਕਦਾ ਗਾ, ਇਹਨੂੰ ਕਿਸੇ ਨੂੰ ਫੜਾ ਦੋ। ਹੋਰ ਲਹੂ ਪੀ ਰੱਖਿਆ, ਇੱਕ ਤਾਂ ਸਮਾਨ ਚੱਕਾ ਜਾਂਦਾ, ਕੋਈ ਨੇ ਟੈਨਸ਼ਨ ਪਾ ਰੱਖੀ ਹੈ ਕੁੱਤੇ ਨੇ।
ਤੂੰ ਛੱਡ ਮੰਮੀ ਇਹਨੂੰ, ਤੂੰ ਐ ਦੱਸ ਵੀ ਕੀ ਗੱਲਾਂ ਕਰੀ ਜਾਂਦੀਆਂ ਸੀ ਤੁਸੀਂ?
ਮੈਂ ਤਾਂ ਗੱਲਾਂ ਉਹੀ ਕਰਦੀ ਸੀ ਪੁੱਤ ਆਪਣੇ ਸਮਾਨ ਦੀਆਂ, ਵੀ ਆਪਣਾ ਸਮਾਨ ਚੱਕਿਆ ਜਾਂਦਾ, ਉੱਡ ਜਾਂਦੇ ਪੈਸੇ। ਇਹ ਕਹਿੰਦੀ ਤੁਹਾਡੇ ਘਰ ਦਾ ਚੋਰ ਹੈ, ਦੱਸ ਆਪਣੇ ਕੌਣ ਚੋਰ ਬਣ ਗਿਆ?
ਨਾ ਭੈਣੇ, ਘਰ 'ਚ ਤਾਂ ਕੌਣ ਆ ਗਿਆ ਚੋਰੀ ਕਰਨ ਵਾਲਾ? ਅਸੀਂ ਚਾਰ ਤਾਂ ਜਣੇ ਆ ਘਰ 'ਚ, ਹੁਣ ਅਸੀਂ ਥੋੜੀ ਚੋਰੀ ਕਰਦੇ ਆ।
ਉਹੀ ਤਾਂ ਗੱਲ ਮੈਂ ਕਹੀ ਸੀ ਪੁੱਤ।
ਨੀ ਕੀ ਪਤਾ ਹੁੰਦਾ ਭੈਣੇ, ਕਿਤੇ ਜੱਸਾ ਉੱਠੇ ਕੰਮਾਂ ਤੇ ਨਾ ਲੱਗ ਗਿਆ ਹੋਵੇ, ਸੋ ਤੋਂ ਡਰਦਾ ਨਾ ਦੱਸਦਾ ਹੋਵੇ।
ਪੁੱਠੇ ਕੰਮਾਂ ਤੇ ਤਾਂ ਚੱਲ ਲੱਗਿਆ ਹੋਊਗਾ, ਫਿਰ ਉਹਨੂੰ ਚੀਜ਼ਾਂ ਚੋਰੀ ਕਰਨ ਦੀ ਕੀ ਲੋੜ ਹੈ, ਕਿਉਂਕਿ ਸਾਰੀ ਕਬੀਲਦਾਰੀ ਤਾਂ ਉਹਦੇ ਹੱਥ 'ਚ ਹੈ।
ਨੀ ਕਬੀਲਦਾਰੀ ਦਾ ਵੀ ਹੁੰਦਾ ਭੈਣੇ, ਛੇਵੇਂ ਮਹੀਨੇ ਹਿਸਾਬ ਕਿਤਾਬ ਹੁੰਦਾ, ਐ ਤਾਂ ਰੋਜ਼ ਆੜਤੀਆ ਵੀ ਪੈਸੇ ਨਹੀਂ ਦਿੰਦਾ ਹੈਗਾ।
ਨਾ ਬਈ, ਇੰਨਾ ਤਾਂ ਸਾਨੂੰ ਵਿਸ਼ਵਾਸ ਹੈ ਭਈ।
ਮੇਰੀ ਗੱਲ ਸੁਣ ਪੁੱਤ, ਮੇਰੇ ਮੁੰਡੇ ਦਾ ਚੈਨ ਚੱਕਰ ਵੀ ਤੂੰ ਦੇਖ, ਉਹ ਭਲਾ ਇਹ ਜੇ ਨਸ਼ੇ ਵਾਲਾਗਾ?
ਭਾਈ ਲੱਗਦਾ ਤਾਂ ਦੇਖ ਚਾਚੀ ਕੋਈ ਨਹੀਂ, ਪਰ ਤਬਾਰੀ ਕੋਈ ਨਹੀਂ ਹੁੰਦੀ, ਅੱਜ ਕੱਲ ਮਾਹੌਲ ਇਹੋ ਜਿਹਾ ਹੋ ਰਿਹਾ।
ਹਾਂ। ਨਹੀਂ ਮੇਰੀ ਗੱਲ ਸੁਣ ਲੈ, ਤੁਸੀਂ ਸਾਰੀਆਂ ਬੁੜੀਆਂ ਨਾ ਐਂ ਕਹਿੰਦੀਆਂ ਹੁੰਦੀਆਂ, ਤੁਹਾਡਾ ਮੁੰਡਾ ਐ ਨਾ ਕਰਨ ਲੱਗ ਗਿਆ, ਤੁਹਾਡੀ ਕੁੜੀ ਐ ਨਾ ਕਰਨ ਲੱਗ ਗਏ, ਇਹੀ ਗੱਲਾਂ ਹੁੰਦੀਆਂ ਲੋਕਾਂ ਕੋਲੇ। ਮੈਨੂੰ ਘਰਦਿਆਂ ਨੂੰ ਪਤਾ ਹੁੰਦਾਗਾ ਜਾਂ ਮੈਨੂੰ ਪਤਾ ਫਿਰ।
ਇੰਨਾ ਕੁ ਤਾਂ ਨਾਲੇ ਪਤਾ ਲੱਗਦਾ ਹੀ ਹੈ ਜਦੋਂ ਬੰਦਾ ਨਸ਼ਾ ਕਰਕੇ ਆਉਂਦਾ
ਹਾਂ
ਫਿਰ ਇੱਕ ਗੱਲ ਤਾਂ ਹੈਗੀ ਚਾਚੀ, ਤੈਨੂੰ ਇੱਕ ਗੱਲ ਮੈਂ ਵੀ ਕਹਿਣੀ ਆ, ਮੇਰੀ ਗੱਲ ਸੱਚੀ ਨਿਕਲੂਗੀ, ਚੋਰ ਤਾਂ ਤੇਰੇ ਘਰ ਦੀ ਨਿਕਲੂਗਾ,
ਹੈ। ਲੈ
ਲੈ
ਭੂਤ ਪ੍ਰੇਤ ਕੋਈ ਨਹੀਂ ਹੈਗਾ। ਹਾਂ ਇੰਨਾ
ਨਹੀਂ ਬਸ ਕਰ ਬਾਬਾ ਗੁਰੂ, ਅਸੀਂ ਤਾਂ
ਘਰ ਦਾ ਚੋਰ ਤਾਂ ਭੈਣੇ ਹੈ ਨਹੀਂ, ਬੇਸ਼ੱਕ ਬਾਹਰੋਂ ਕੋਈ ਚੋਰੀ ਕਰਦਾ ਹੋਵੇ, ਪਰ ਸਾਡੇ ਤਾਂ ਕੋਈ ਇਹੋ ਜਿਹਾ ਬੰਦਾ ਹੈ ਨਹੀਂ ਚੋਰੀ ਕਰਨ ਵਾਲਾ।
ਫਿਰ ਭੂਤ ਪ੍ਰੇਤ ਵੀ ਨਹੀਂ ਕੋਈ ਹੈਗਾ।
ਚੱਲ ਬੰਨੇ ਤੇਰੇ ਮੂਹਰੇ ਹੱਥ, ਤੂੰ ਆਪਦਾ ਕੰਮ ਕਰ, ਅਸੀਂ ਤਾਂ ਕਿਸੇ ਦੀ ਸਲਾਹ ਹੀ ਨਹੀਂ ਲੈਂਦੇ। ਉਹਨੂੰ ਦੁਬਾਰੇ ਫੇਰ ਪੁੱਛਦੀਆਂ, ਲਵਪ੍ਰੀਤ ਨੂੰ ਪੁੱਛੂੰਗੀ ਅੱਜ।
ਚਲੋ ਉਹ ਤਾਂ ਤੁਹਾਡੀ ਮਰਜ਼ੀ ਹੈ, ਦੇਖ ਤੁਸੀਂ ਨੇ ਮੈਨੂੰ ਬੁਲਾਇਆ ਮੈਂ ਤਾਂ ਆਈ।
ਲੈ ਕੁੜੇ ਤੂੰ ਸਾਡੇ ਮੇਰੀ ਨੂੰਹ ਬੈਠੀ।
ਅਸੀਂ ਤਾਂ ਭੈਣੇ ਐ ਸੁਣਿਆ ਸੀਗਾ ਵੀ ਤੂੰ ਪਤਾ ਨਹੀਂ ਕਿਹੜੇ ਬਾਬੇ ਕੋਲੇ ਜਾਨੀ ਹੈ, ਤੇਰਾ ਸਹੁਰਾ ਵੀ ਹਟ ਗਿਆ।
ਹਾਂ ਲੈ
ਨੀ ਕਾਹਨੂੰ ਜਾਨੀ ਆ ਭੈਣੇ ਮੈਂ ਬਾਬੇ ਕੋਲੇ, ਮੈਂ ਕਹਿ ਕੇ ਹਟੀ ਆਂ ਇਹਨੂੰ ਚਾਚੀ ਨੂੰ ਵੀ ਭਾਈ ਅਸੀਂ ਤਾਂ ਗੁਰੂ ਘਰ ਜਾਂਦੇ ਆ, ਗੁਰੂ ਘਰ ਦੀ ਸੁੱਖ ਤੂੰ ਸੁੱਖ ਕੇ ਦੇਖ ਲੈ।
ਤੁਸੀਂ ਤਾਂ ਕੁੜੇ ਗੱਲ ਸੁਣ, ਤੁਸੀਂ ਤਾਂ ਅੱਧਾ ਪਿੰਡ ਢੋਤਾ, ਮੈਂ ਸੁਣਿਆ ਆਪ।
ਨਹੀਂ ਅਸੀਂ ਤਾਂ ਧੋ ਤਾਂ ਦਿੱਤਾ, ਅਸੀਂ ਤਾਂ ਗੁਰੂ ਘਰ ਜਾਂਦੇ ਆ, ਮੈਂ ਤਾਂ ਆਪ ਕਿਸੇ ਨਾਲ ਗਈ ਤੀ।
ਨਹੀਂ ਕਿਸੇ ਬਾਬੇ ਕੋਲੇ ਪਤਾ ਨਹੀਂ ਕਿਹੜਾ ਪਿੱਪਲ ਵਾਲਾ ਵੱਜਦਾ, ਪਤਾ ਨਹੀਂ ਟਾਹਲੀ ਵਾਲਾ ਵੱਜਦਾ ਭੈਣੇ, ਉਸ ਬਾਬੇ ਕੋਲੇ ਜਾਂਦੀ ਕੁੜੇ ਝੂਠ ਕੇ ਬੋਲ ਦੇਣਾ, ਅਸੀਂ ਕਿਹੜਾ ਉਹਨੂੰ ਦੱਸਦੇ ਆ ਤੁਹਾਡੇ ਘਰ ਦੀ ਗੱਲ, ਕੇਰਾਂ ਲੈ ਜਾ ਸਾਨੂੰ ਇੱਕ ਵਾਰੀ।
ਨੀ ਟਾਹਲੀ ਸਾਹਿਬ ਵੀ ਗੁਰਦੁਆਰਾ ਚਾਚੀ।
ਚੱਲ ਕੋਈ ਨਾ ਮਾਂ, ਆਪਾਂ ਕਿਸੇ ਹੋਰ ਤੋਂ ਪੁੱਛ ਲਾਂਗੇ।
ਨੀ ਮੈਂ ਤੈਨੂੰ ਕਹੀ ਜਾਂਦੀ ਆ। ਨਹੀਂ ਭੈਣ ਮੇਰੀ ਗੱਲ ਸੁਣ, ਮੈਂ ਕਹੀ ਜਾਂਦੀ ਆ ਟਾਹਲੀ ਸਾਹਿਬ ਵੀ ਜਾਂਦੇ ਨੇ, ਅੜੀ ਸਾਹਿਬ ਵੀ ਜਾਂਦੇ ਨੇ, ਮੈਂ ਨਾਲ ਵਗ ਜੂ ਜੇ ਤੁਹਾਨੂੰ ਨਹੀਂ ਪਤਾ ਹੈਗਾ ਲੈ ਜੂੰਗੀ, ਉਹ ਸਾਰੀਆਂ ਸੁੱਖਾਂ ਬਾਰਾਂ ਆਉਂਦੀਆਂ ਨੇ।
ਚੰਗਾ ਨਾ ਨਾ ਭੈਣੇ
ਨਾਲੇ ਇੱਕ ਗੱਲ ਹੋਰ, ਜੇ ਤੇਰੀਆਂ ਗੁਰੂ ਮਹਾਰਾਜ ਨੇ ਨਾ ਅੱਖਾਂ ਖੋਲੀਆਂ ਨਾ ਤਾਂ ਤੂੰ ਮੈਨੂੰ ਕਰਨੈਲ ਕੌਰ ਦੀ ਨੂੰਹ ਕਹਿ ਕੇ ਨਾ ਬੁਲਾਈ।
ਹੈਂ ਕੁੜੇ ਤੂੰ ਸਾਨੂੰ ਬੁੱਧੋ ਸਮਝ ਰੱਖਿਆ, ਅਸੀਂ ਗੁਰਦੁਆਰੇ ਨਹੀਂ ਜਾਂਦੇ, ਅਸੀਂ ਰੋਜ਼ ਜਾਂਦੇ ਹਾਂ ਮੱਥਾ ਟੇਕਣ। ਬੁਲਾਇਆ ਤਾਂ ਪੁੱਤ ਤੈਨੂੰ ਤਾਂ ਸੀ ਵੀ ਸਾਨੂੰ ਕੋਈ ਸਲਾਹ ਕਰਕੇ ਦੱਸ ਦੇਂਗੀ, ਤੂੰ ਤਾਂ ਉਲਟੀਆਂ ਸੁਲਟੀਆਂ ਹੀ ਪਾਉਣ ਲੱਗੀ। ਜਾ ਬਾਬਾ ਗੁਰੂ ਕੰਮ ਕਰ ਆਪਦੇ ਘਰੇ ਵਗ ਜਾ, ਸਾਨੂੰ ਕੱਲਿਆਂ ਨੂੰ ਛੱਡ ਦੇ।
ਇਹ ਚਾਚੀ ਮੈਂ ਤਾਂ ਦੇਖ ਤੈਨੂੰ ਚੰਗੀ ਸਲਾਹ ਦੇ ਕੇ ਗਈ ਆ, ਪੁੱਛਿਆ ਵਾਲਿਆਂ ਕੋਲੇ ਲੁੱਟਣਾ ਤੂੰ ਲੁੱਟੀ ਚੱਲ, ਗੁਰੂ ਘਰ ਤੋਂ ਬਿਨਾਂ ਨਾਲੇ ਭਲਾ ਕੋਈ ਨਹੀਂ ਕਰਦਾ, ਤੂੰ ਦੇਖ ਲਈ ਚੋਰ ਤਾਂ ਤੇਰੇ ਘਰ ਦੀ ਨਿਕਲੂਗਾ ਭਾਈ।
ਜਾ ਅੜ ਕੇ ਤੂੰ ਕੰਮ ਕਰ। ਮੇਰੀ ਗੱਲ ਸੁਣ ਪੁੱਤ, ਇਹ ਜਾਣ ਕੇ ਨਹੀਂ ਦੱਸਦੀ, ਇਹ ਜਾਂਦੇ ਨੇ ਬਾਬੇ ਕੋਲੇ। ਹਾਂ।
ਤੂੰ ਹੀ ਬੁਲਾਉਣੀ ਐ ਮਾਂ, ਮੈਂ ਤਾਂ ਤੈਨੂੰ ਕਿਹਾ ਸੀ ਵੀ ਕੋਈ ਨਹੀਂ ਅੱਜ ਕੱਲ ਕਿਸੇ ਨੂੰ ਦੱਸਦਾ, ਕੋਈ ਨਹੀਂ ਚਾਹੁੰਦਾ ਵੀ ਕਿਸੇ ਦਾ ਭਲਾ ਹੋਵੇ। ਤੇ ਨਾਲੇ ਆਪ ਤੈਨੂੰ ਪਤਾ ਤਾਂ ਹੈਗਾ, ਸਾਰੇ ਪਿੰਡ 'ਚ ਪਤਾ ਹੈ ਵੀ ਇਹ ਜਾਂਦੀ ਹੈ ਜਾਂਦੀ ਹੈ, ਫਿਰ ਵੀ ਆਪਾਂ ਨੂੰ ਦੇਖ ਲੈ ਝੂਠ ਮਾਰ ਗਈ।
ਮੈਨੂੰ ਤਾਂ ਝੂਠ ਮਾਰ ਗਈ। ਮੈਨੂੰ ਤਾਂ ਲਵਪ੍ਰੀਤ ਨੇ ਕਹਿਤਾ ਸੀ, ਮੈਂ ਤਾਂ ਤਾਂ ਬੁਲਾ ਲਈ ਪੁੱਤ, ਨਹੀਂ ਮੈਂ ਕਾਹਨੂੰ ਬੁਲਾਉਂਦੀ ਸੀਗੀ, ਮੈਨੂੰ ਪਤਾ ਹੀ ਸੀ ਵੀ ਝੂਠ ਬੋਲੂਗੀ।
ਤੂੰ ਲਾਪਰੀ ਤੇ ਨਾਲੇ ਪੁੱਛ ਲਈ ਉਦੋਂ ਤੋਂ ਇਹ ਪੁੱਛ ਲਈ ਵੀ ਕੀ ਕਰੀਏ ਹੁਣ ਅਸੀਂ।
ਉਸੇ ਨੂੰ ਪੁੱਛਦੀ ਆਂ ਕਿ
ਤੇ ਨਾਲੇ ਤੈਨੂੰ ਪਤਾ ਲੱਗਿਆ ਵੀ ਕੱਲ ਘੜੀ ਉਹ ਚੱਕੀ ਗਈ ਇਸ਼ੂ ਦੀ?
ਨਾ ਪੁੱਤ, ਮੈਨੂੰ ਤਾਂ ਨਹੀਂ ਪਤਾ ਲੱਗਿਆ।
ਕਿੰਨੀ ਮਹਿੰਗੀ ਘੜੀ ਸੀਗੀ ਉਹਦੀ, ਉਹ ਵੀ ਪਤਾ ਨਹੀਂ ਕਿੱਧਰ ਗਈ। ਲੈ ਮੈਨੂੰ ਤਾਂ ਸਮਝ ਨਹੀਂ ਆਉਂਦੀ, ਸਾਰੇ ਟੱਬਰਾਂ ਨੂੰ ਚੱਕਰਾਂ 'ਚ ਪਾ ਰੱਖਿਆ ਹੈ ਵੀ ਕੌਣ ਹੈ ਇਹ ਜਿਹਾ। ਹੁਣ ਤਾਂ ਬਾਪੂ ਵੀ ਨਹੀਂ ਹੈਗਾ, ਹੁਣ ਤਾਂ ਬਾਪੂ ਵੀ ਕੱਲ ਦਾ ਯਾਰੇ ਨਾ ਹੁਣ ਤੇ।
ਹਾਂ, ਉਹ ਵੀ ਗਿਆ ਹੋਇਆਗਾ। ਚੱਲ ਕੋਈ ਨਾ ਪੁੱਤ, ਆਪਾਂ ਕਰਦੇ ਆਂ ਕੋਈ ਨਾ ਕੋਈ ਇੰਤਜ਼ਾਮ, ਤੇ ਲਵਪ੍ਰੀਤ ਨੂੰ ਬੁਲਾਉਣੀ ਆ ਤੋਂ ਬਾਅਦ। ਚਾਹ ਪਾਣੀ ਪੀ ਕੇ ਆ ਜਾ, ਐਵੇਂ ਇਹਦੇ ਨਾਲ ਘੰਟਾ ਮੱਥਾ ਮਾਰਿਆ, ਕੀ ਲੋੜ ਸੀ।
ਯਾਰ ਕਮਾਲ ਹੋਈ ਪਈ ਐ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਚੀਜ਼ਾਂ ਜਾਂਦੀਆਂ ਕਿੱਥੇ ਨੇ। 18,000 ਦੀ ਘੜੀ ਦੀ ਨੀਂਦ ਵੀ ਨਹੀਂ ਆਉਂਦੀ ਯਾਰ।
ਰੋਟੀ ਖਾ ਲਓ ਹੁਣ, ਉਰੇ ਬੈਠੇ ਹੋ।
ਉਹ ਯਾਰ ਮੇਰਾ ਨਹੀਂ ਜੀ ਕਰਦਾ।
ਜੀ ਕਾਤੋਂ ਨਹੀਂ ਕਰਦਾ ਹੁਣ? ਪਕਵਾਈਆਂ ਕਾਤੋਂ ਸੀ ਉਦੋਂ? ਜੀ ਨਹੀਂ ਕਰਦਾ।
ਪਕਵਾਈਆਂ ਕਾਹਤੋਂ ਸੀ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਘੜੀ ਗਈ ਕਿੱਥੇ।
ਤੁਸੀਂ ਕਿਹੜਾ ਯਕੀਨ ਕਰਦੇ ਹੋ ਕਿਸੇ ਤੇ? ਜਦ ਚੰਗਾ ਭਲਾ ਕਹੀ ਤਾਂ ਜਾਂਦੀ ਆ ਵੀ ਕੋਈ ਨਾ ਕੋਈ ਤਾਂ ਚੱਕਰ ਆਪਣੇ ਘਰੇ ਹੈਗੇ ਆ ਬਾਈ।
ਉਹ ਯਾਰ ਤੇਰਾ ਦਿਮਾਗ ਠੀਕ ਹੈ? ਹੈਂ, ਇਹੋ ਜਿਹੇ ਚੱਕਰਾਂ 'ਚ ਕੋਈ ਫਾਇਦਾ ਨਹੀਂ, ਨਾਲੇ ਇਹੋ ਜਿਹਾ ਕੁਝ ਨਹੀਂ ਹੁੰਦਾ।
ਨਹੀਂ ਹੁੰਦਾ ਨਾ ਫਿਰ ਲੱਭ ਲਓ। ਆ ਬਾਰ-ਬਾਰ ਮੇਰੇ ਕੋਲ ਯਾਰ ਰੂਮ ਤੋਂ ਜਾਣਾ ਕਰੋ, ਮੇਰੀ ਘੜੀ ਖੋ ਗਈ, ਘੜੀ ਖੋ ਗਈ।
ਉਹ ਫਿਰ 18,500 18,000 ਦੀ ਤੀ ਯਾਰ।
ਤੁਹਾਡੇ ਤਾਂ 18,500 ਦੇ ਮੇਰੇ ਇੱਕ ਤੋਲੇ ਦੇ ਕਾਂਟੇ ਚੱਕੇ ਗਏ। ਮੈਂ ਕਿਹਨੂੰ ਰੋਵਾਂ ਜਾ ਕੇ ਹੁਣ?
ਕਾਂਟੇ ਚੱਕੇ ਗਏ ਨਾਲੇ ਹੋਰ।
ਨਾ ਤਾਂ ਕਿਸੇ ਕੰਜਰ ਤੇ ਤੁਸੀਂ ਯਕੀਨ ਕਰੋ, ਤੁਹਾਨੂੰ ਕਹੀ ਜਾਂਨੀ ਆ ਮੈਂ। ਤੇ ਨਾਲੇ ਮੰਮੀ ਨੇ ਫੋਨ ਕਰਿਆ ਤੀ ਉਹਨੂੰ, ਉਹਦੀ ਨੂੰਹ ਆਉਣ ਵਾਲੀ ਐ, ਉਹ ਜਾਂਦੀ ਹੁੰਦੀ ਐ ਬਾਬਿਆਂ ਕੋਲੇ ਪੁੱਛਾ ਲੈਣ।
ਉਹ ਮੇਰੀ ਗੱਲ ਸੁਣ ਲੈ, ਜੇ ਉਰੇ ਕੋਈ ਬਾਬੇ ਬੂਬੇ ਵਾਲੀ ਬੜੀ ਹੈ ਨਾ, ਮੈਂ ਲੱਤਾਂ ਤੋੜ ਦੂੰ ਉਹਦੀਆਂ।
ਨਾ ਜਿਹੜਾ ਸਮਾਨ ਚੋਰੀ ਕਰਦਾ ਉਹਦੀ ਤਾਂ ਲੱਤਾਂ ਟੁੱਟਦੀਆਂ ਨਹੀਂ ਹੈਗੀਆਂ, ਤੇ ਗੁਆਂਢੀ ਦੀ ਲੱਤਾਂ ਤੋੜਨ ਨੂੰ ਫਿਰਦੇ ਹੋ।
ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ, ਜੇ ਪਤਾ ਲੱਗ ਜੇ ਵੀ ਕਿਹੜਾ ਸਮਾਨ ਚੱਕਦਾ, ਮੈਂ ਗੋਡਿਆਂ ਥੱਲੇ ਨਾ ਲੈ ਲਾਂ ਉਹਨੂੰ।
ਇਹੀ ਪਤਾ ਕਰਨ ਖਾਤਰ ਤਾਂ ਬੇਬੇ ਨੇ ਫੋਨ ਕਰਿਆ ਉਹਨੂੰ। ਕਿਸੇ ਦੇ ਨਾ ਯਕੀਨ ਵੀ ਕਰ ਲਈਦਾ ਹੁੰਦਾ, ਕੋਈ ਪਤਾ ਨਹੀਂ ਕਿੱਧਰੋਂ ਤੀਰ ਤੁੱਕਾ ਲੱਗ ਜੇ।
ਉਹ ਯਾਰ ਤੀਰ ਤੁੱਕੇ ਐਵੇਂ ਹੀ ਲੱਗਦੇ ਫਿਰਦੇ ਨੇ। ਮੇਰੀ ਗੱਲ ਸੁਣ ਲੈ, ਬੁੜੀਆਂ ਦੀ ਤਾਂ ਅਕਲ ਹੀ ਗੁੱਤ ਪਿੱਛੇ ਹੁੰਦੀ ਹੈ ਆ। ਜਿੱਥੇ ਦੋ ਬਾਬੇ ਦਿਸੇ ਨਹੀਂ, ਉੱਥੇ ਹੀ ਵਗ ਜਾਂਦੀਆਂ ਨੇ ਮੱਥਾ ਟੇਕਣ।
ਨਾ ਤੁਹਾਡੀ ਕਿੰਨੀ ਕੁ ਕਿੱਥੇ, ਤੁਹਾਡੀ ਵੀ ਤਾਂ ਗਿੱਟਿਆਂ 'ਚ ਹੀ ਐ।
ਹਾਂ, ਗਿੱਟਿਆਂ ਚ ਅਕਲ ਨਾਲੇ ਹੋਰ। ਸਾਡੀ ਗਿੱਟਿਆਂ 'ਚ ਤਾਂ ਹੈਗੀ, ਅਸੀਂ ਕਿਸੇ ਬਾਬਿਆਂ ਕੋਲ ਤਾਂ ਨਹੀਂ ਜਾਂਦੇ, ਘਰ ਤਾਂ ਹੀ ਲਟਾਉਂਦੇ।
ਜਿਹੜਾ ਕੁਛ ਕਰਦੇ ਆ ਨਾ ਆਪਣੇ ਭਲੇ ਖਾਤਰ ਕਰਦੇ ਆ, ਕੱਲ ਨੂੰ ਜਦੋਂ ਕੋਈ ਵੱਡੀ ਚੀਜ਼ ਚੱਕੀ ਗਈ ਨਾ ਉਦੋਂ ਲੱਗੂਗਾ ਪਤਾ। ਹੁਣ ਤਾਂ ਬੋਲੀ ਜਾਂਦੇ ਹੋ ਇੱਥੇ ਬੈਠੇ।
ਵੱਡੀ ਤੇ ਚੱਕੀ ਗਈ। ਨਾ ਜਦੋਂ ਕੋਈ ਮੁਸੀਬਤ ਪੈਂਦੀ ਹੈ ਪੰਜਾਬ ਤੇ, ਉਦੋਂ ਬਾਬੇ ਕਿੱਧਰ ਭੱਜ ਜਾਂਦੇ ਨੇ?
ਮੈਨੂੰ ਨਹੀਂ ਪਤਾ ਹੈਗਾ ਬਾਈ, ਤੁਸੀਂ ਤਾਂ ਹੀ ਕਰਦੇ ਹੁੰਨੇ ਹੋ।
ਹੈਂ? ਹਾਂ, ਐਂ ਕਾਹਤੋਂ ਕਰਦੇ ਹੁੰਦੇ ਆ? ਪਿੱਛੇ ਜਦੋਂ ਹੜ੍ਹ ਆਏ ਨੇ, ਉਦੋਂ ਬਾਬੇ ਕਿੱਥੇ ਸੀ? ਉਦੋਂ ਤਾਂ ਬਾਬਿਆਂ ਨੇ ਤਾਂ ਕੋਈ ਨਹੀਂ ਦੱਸਿਆ ਵੀ ਪੰਜਾਬ ਤੇ ਐਡੀ ਵੱਡੀ ਐਡੀ ਵੱਡੀ ਮੁਸੀਬਤ ਆਉਣ ਵਾਲੀ ਹੈ।
ਮੇਰੇ ਕੋਲ ਕਹਾਵਤਾਂ ਜੀਆਂ ਨੇ ਛੇੜੋ, ਮੈਂ ਤੁਹਾਡੇ ਆ ਭਾਸ਼ਣ ਸੁਣਨ ਖਾਤਰ ਨਹੀਂ ਬੈਠੀ।
ਹਾਂ, ਕਹਾਵਤਾਂ ਨਾ ਛੇੜੋ ਨਾਲੇ ਹੋਰ। ਬਾਬਿਆਂ ਦਾ ਨਾਂ ਨਾ ਲਿਆ ਕਰ, ਮੈਂ ਇੱਥੋਂ ਗੁੱਤਨੀ ਕਟਾ ਲਓਗੇ ਤੁਸੀਂ।
ਮੇਰੀ ਗੱਲ ਸੁਣ ਲੈ, ਮੇਰਾ ਨੁਕਸਾਨ ਤਾਂ ਹੋਇਆ, ਮੈਂ ਤਾਂ ਜਾਊਂਗੀ, ਤੂੰ ਜਾਣਾ ਤਾਂ ਜਾਈਂ, ਜੇ ਨਹੀਂ ਜਾਣਾ ਤਾਂ ਨਾ ਜਾਈਂ।
ਐਂ ਕਰ ਫਿਰ ਤੂੰ ਗੇਟ ਟੱਪੀ।
ਹਾਂ ਗੇਟ ਟੱਪੀ, ਗੇਟ ਟੱਪੀ।
ਹਾਂ, ਟੱਪੀ ਤੂੰ ਗੇਟ।
ਇਹੀ ਗੱਲਾਂ ਨੇਗੀਆਂ ਬਸ, ਲੱਤਾਂ ਉਹਦੀਆਂ ਤੋੜਤੀਆਂ, ਲੱਤਾਂ ਇਹਦੀਆਂ ਤੋੜਤੀਆਂ, ਕੋਈ ਚੱਜ ਦੀ ਗੱਲ ਤਾਂ ਆਉਂਦੀ ਨਹੀਂ।
ਤੇਰੀਆਂ ਲੱਤਾਂ ਮੈਂ ਤੋੜੂ। ਫਿਰ ਤੂੰ ਐ ਕਿਵੇਂ ਵਗ ਜਾਏਂਗੀ? ਐ ਕਿਵੇਂ ਵਗ ਜਾਏਂਗੀ ਫਿਰ? ਤੂੰ ਵਗ ਜਾਏਂਗੀ ਗੇਟ ਤੋਂ ਬਾਹਰ?
ਐ ਕਿਵੇਂ ਵਗ ਜਾਏਂਗੀ?
ਹੈ
ਜਾਂ ਤਾਂ ਫਿਰ ਮੇਰੇ ਕੋਲ ਰਿੰਗਿਆ ਨਾ ਕਰ ਵੀ ਮੇਰੀ ਘੜੀ ਚੱਕੀ ਗਈ, ਮੇਰਾ ਆਹ ਚੱਕਿਆ ਗਿਆ, ਉਹ ਚੱਕਿਆ ਗਿਆ, ਠੀਕ ਹੈ? ਮੈਨੂੰ ਕਹਿਣਾ ਨਹੀਂ ਹੁਣ।
ਰਿੰਗਿਆਂ ਨਾ ਕਰਨ ਵਾਲੇ ਹੋਰ ਰਿੰਗਾਂ ਕਿਉਂ ਨਾ 18,000 ਦੀ ਤੀ, ਦੁੱਖ ਤਾਂ ਆਉਂਦਾ ਹੀ ਐ।
ਫਿਰ ਕਿਸੇ ਪਾਸੇ ਲੱਗ ਵੀ ਜਾਓ।
ਮੇਰੀ ਗੱਲ ਸੁਣ ਲੈ, ਜਵਾ ਨਹੀਂ ਮਾਰਿਆ ਕਰਦੇ ਜਿਆਦੇ। ਮੈਂ ਤਾਂ ਉਹਨਾਂ ਨੂੰ ਲਿਆਉਂਗਾ ਤਰਕਸ਼ੀਲ ਵਾਲਿਆਂ ਨੂੰ, ਉਹ ਆਪੇ ਕੱਢ ਲੈਣਗੇ ਚੋਰ।
ਮੇਰੀ ਗੱਲ ਸੁਣ ਲਓ, ਜੇ ਮੈਨੂੰ ਕਹਿੰਦੇ ਹੋ ਨਾ ਵੀ ਗੇਟ ਨਹੀਂ ਟੱਪਣੀ ਚਾਹੀਦੀ, ਉਹ ਵੀ ਗੇਟ 'ਚ ਆਉਣੇ ਨਹੀਂ ਚਾਹੀਦੇ ਫਿਰ, ਠੀਕ ਹੈ?
ਕਿਉਂ ਨਹੀਂ ਆਉਣੇ ਚਾਹੀਦੇ?
ਫਿਰ ਹੁਣ ਮੈਨੂੰ ਕੀ ਪਤਾ ਵੀ ਤੁਹਾਡੇ 'ਚ ਖੋਟ ਹੋਵੇ, ਕੀ ਤਾਂ ਵੀ ਤੁਸੀਂ ਚੀਜ਼ਾਂ ਚੱਕ ਚੱਕ ਵੇਚਦੇ ਹੋ, ਕੀ ਤੁਸੀਂ ਬਾਹਰ ਨਸ਼ਾ ਕਰਦੇ ਹੋ ਜਿਵੇਂ ਲੋਕ ਕਹਿੰਦੇ ਨੇ।
ਹਾਏ ਓਏ ਹਾਏ ਓਏ ਹਾਏ ਓਏ, ਇਹਨੂੰ ਕਿੱਦਾਂ ਅਕਲ ਆਊਗੀ? ਮੇਰੀ ਗੱਲ ਤਾਂ ਸੁਣ ਲੈ, ਮੈਂ ਆਪਦੀ ਚੀਜ਼ ਥੋੜੀ ਚੱਕੂੰਗਾ ਫਿਰ, ਕਿਸੇ ਹੋਰ ਦੀ ਨੀ ਚੱਕੂੰਗਾ।
ਨਸ਼ੇੜੀ ਬੰਦੇ ਦਾ ਕੋਈ ਪਤਾ ਨਹੀਂ ਹੁੰਦਾ, ਨਸ਼ੇੜੀ ਬੰਦੇ ਦੇ ਜਿਹੜੀ ਚੀਜ਼ ਹੱਥ 'ਚ ਲੱਗ ਜੇ ਨਾ, ਉਹੀ ਵੇਚਦਾ ਹੁੰਦਾ ਉਹਦਾ।
ਹਾਂ ਆਹ ਨਾ ਕਿੱਦਾਂ ਤੂੰ ਮੈਨੂੰ ਚੱਕ ਕੇ ਲਈ ਆ ਵੀ ਮੈਂ ਹੱਥ ਡਿੱਗਿਆ ਪਿਆ ਤੀ।
ਚੱਕਣ ਦੀ ਗੱਲ ਨਹੀਂ ਹੈਗੀ, ਕੀ ਪਤਾ ਤੁਸੀਂ ਦੂਜਾ ਆਹ ਚਿੱਟਾ ਚੁੱਟਾ ਲਾਉਂਦੇ ਹੋ, ਇਹ 'ਚ ਤੁਹਾਨੂੰ ਪਤਾ ਕਿੰਨੇ ਪੈਸੇ ਬਰਬਾਦ ਹੁੰਦੇ ਨੇ, ਕਿ ਕਿੰਨਾ ਮਹਿੰਗਾ ਹੁੰਦਾ ਇਹ।
ਹਾਏ, ਉਹ ਚਿੱਟੇ ਵਾਲੇ ਬੰਦੇ ਦਾ ਵੀ ਪਤਾ ਤਾਂ ਲੱਗਦਾ ਹੀ ਹੋਊ ਵੀ ਇਹਦਾ ਕੁਛ ਖਾਧਾ ਹੈ।
ਫਿਰ ਮੈਂ ਕਿਵੇਂ ਯਕੀਨ ਕਰ ਲਾਂ ਜਦੋਂ ਤੁਸੀਂ ਕਿਸੇ ਰਾਹ ਤੇ ਨਹੀਂ ਆਉਂਦੇ? ਬਈ ਤੁਸੀਂ ਡਰਦੇ ਹੋਵੋਗੇ ਵੀ ਜੇ ਬਾਬੇ ਕੋਲੇ ਬਾਗੀ ਉਹ ਸੱਚ ਦੱਸ ਦੂ।
ਓਏ ਯਾਰ ਕੀ ਸੱਚ ਦੱਸ ਤੂੰ ਪਹਿਲਾਂ ਮੈਨੂੰ ਐਂ ਦੱਸ, ਮੈਂ ਘਰੇ ਨਹੀਂ ਆਉਂਦਾ, ਮੈਂ ਬਾਹਰੇ ਰਹਿਣਾ ਹੈ, ਵੀ ਤੈਨੂੰ ਪਤਾ ਨਹੀਂ ਲੱਗਦਾ ਵੀ ਇਸ਼ੂ ਕੁਛ ਖਾਂਦਾ ਕਿ ਨਾ ਖਾਂਦਾ।
ਫਿਰ ਕਿਸੇ ਕਿਸੇ ਰਾਹ ਤੇ ਤਾਂ ਲੱਗ ਜਾਓ, ਤੁਸੀਂ ਕੁਛ ਨਹੀਂ ਕਰਨ ਦਿੰਦੇ ਹੈਗੇ।
ਓ ਯਾਰ ਪ੍ਰੀਤ, ਤੂੰ ਸਮਝਦੀ ਕਿਉਂ ਨਹੀਂ? ਬਾਬਿਆਂ ਕੋਲੇ ਕੁਛ ਨਹੀਂ ਰੱਖਿਆ ਹੈ, ਬਾਬੇ ਤਾਂ ਆਪ ਘਰੋਂ ਕੱਢੇ ਹੁੰਦੇ ਨੇ। ਆ ਪੁੱਛਾ ਪਾਛਾ ਵਾਲੇ ਤਾਂ ਜੰਮੀ ਘਰੋਂ ਕੱਢੇ ਹੁੰਦੇ ਨੇ, ਮਾਰ ਮਾਰ ਕੇ ਛਿੱਤਰ ਇਹਨਾਂ ਨੂੰ ਘਰੋਂ ਕੱਢ ਦਿੰਦੇ ਨੇ, ਫਿਰ ਕਿਤੋਂ ਕੋਈ ਹੀਲਾ ਨਹੀਂ ਹੁੰਦਾ, ਇਹ ਡੇਰਿਆਂ 'ਚ ਬਹਿ ਜਾਂਦੇ ਨੇ। ਹੈ ਮੈਨੂੰ ਐਂ ਤਾਂ ਦੱਸ ਦੇ।
ਫਿਰ ਤੁਸੀਂ ਮੈਨੂੰ ਵੀ ਦੱਸ ਦਿਓ ਮੈਂ ਕੀ ਕਰਾਂ।
ਓ ਯਾਰ ਕੋਈ ਗੱਲ ਨਹੀਂ, ਆਪੇ ਫੜਿਆ ਜਾਊ ਚੋਰ। ਨਾਲੇ ਪਤਾ ਹੈ, ਚੋਰ ਦੀ ਦਾੜੀ 'ਚ ਤਿਣਕਾ ਹੁੰਦਾ, ਕੋਈ ਨਾ ਕੋਈ ਗਲਤੀ ਤਾਂ ਜ਼ਰੂਰ ਕਰੂਗਾ, ਕੋਈ ਨਾ ਕੋਈ ਗਲਤੀ ਤਾਂ ਜ਼ਰੂਰ ਛੱਡੂਗਾ।
ਅੱਜ ਕੱਲ੍ਹ ਵਾਲੇ ਚੋਰ ਬਹੁਤ ਫਾਰਵਰਡ ਨੇ, ਅੱਜ ਕੱਲ੍ਹ ਵਾਲੇ ਗਲਤੀ ਗੁਲਤੀ ਨਹੀਂ ਕਰਦੇ ਹੈਗੇ, ਨੁਕਸਾਨ ਆਪਣਾ ਨੁਕਸਾਨ ਤੇ ਨੁਕਸਾਨ ਹੋਈ ਜਾਂਦਾ ਹੈ।
ਮੇਰੀ ਗੱਲ ਸੁਣ ਲੈ, ਜਦੋਂ ਵੀ ਆਪਾਂ ਕੋਈ ਮਾੜਾ ਕੰਮ ਕਰਦੇ ਆ ਨਾ, ਆਪਣਾ ਦਿਲ ਜ਼ਰੂਰ ਆਵਾਜ਼ ਮਾਰਦਾ ਵੀ ਆਪਾਂ ਮਾੜਾ ਕੰਮ ਕਰਦੇ ਆ। ਜਦੋਂ ਆਪਾਂ ਉਹਨੂੰ ਵੀ ਇਗਨੋਰ ਕਰਕੇ ਫਿਰ ਵੀ ਮਾੜਾ ਕੰਮ ਕਰਦੇ ਆ ਨਾ, ਇੱਕ ਨਾ ਇੱਕ ਦਿਨ ਤਾਂ ਸਾਹਮਣੇ ਆ ਹੀ ਜਾਂਦਾ।
ਮੇਰੀ ਗੱਲ ਸੁਣੋ, ਗੁੱਸਾ ਕਰੋਗੇ, ਮੈਂ ਤਾਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਕਰ, ਗੁੱਸਾ ਮੈਂ ਕਿਉਂ ਕਰੂੰਗਾ? ਜੇ ਗੁੱਸੇ ਵਾਲੀ ਗੱਲ ਕਰੇਂਗੀ ਤਾਂ ਕਰੂੰਗਾ।
ਫਿਰ ਰਹਿਣੇ ਦਿਓ।
ਉਹ ਚੱਲ ਦੱਸ ਯਾਰ। ਹਾਂ
ਮੈਂ ਤਾਂ ਇਹ ਕਹਿੰਦੀ ਸੀ ਵੀ ਮੈਨੂੰ ਤਾਂ ਨਾ ਕਦੇ ਕਦੇ ਮੰਮੀ ਤੇ ਸ਼ੱਕ ਜਿਹਾ ਹੁੰਦਾ, ਜਿਵੇਂ ਮੰਮੀ ਚੱਕਦੀ ਹੁੰਦੀ ਚੀਜ਼ਾਂ, ਕੀ ਪਤਾ ਉਹ ਆਪਣੇ ਵਾਲੀ ਜੱਸੀ ਨੂੰ ਦੇਈ ਜਾਂਦੀ ਹੋਵੇ ਚੱਕ ਚੱਕ ਕੇ, ਕਿਉਂਕਿ ਬੇਬੇ ਆਪਾਂ ਨੂੰ ਦੱਸਦੀ ਤਾਂ ਹੈ ਨਹੀਂ, ਆਪਣੀ ਜੱਸੀ ਦੇਖ ਲੈ ਕਿੰਨੀ ਔਖੀ ਹੈਗੀ। ਕਿਤੋਂ ਕਹਿੰਦੀ ਹੋਵੇ ਵੀ ਮੈਂ ਇਹਨਾਂ ਤੋਂ ਕੀ ਮੰਗੂੰਗੀ ਨਾ ਰੋਜ਼ ਰੋਜ਼, ਤੈਨੂੰ ਪਤਾ ਹੈ ਵੀ ਕੌਣ ਦਿੰਦਾ ਹੁੰਦਾ ਕਿਸੇ ਨੂੰ, ਕਿਤੇ ਉਹ ਅੱਗੇ ਦੇਈ ਜਾਂਦੀ ਹੋਵੇ।
ਚੱਲ ਜੇ ਇੱਕ ਟਾਈਮ ਲਈ ਮੰਨ ਵੀ ਲੈਨੇ ਆ ਵੀ ਬੇਬੇ ਜੱਸੀ ਨੂੰ ਦਿੰਦੀ ਐ, ਤਾਂ ਫਿਰ ਜਦੋਂ ਮੈਂ ਜੱਸੀ ਨੂੰ ਸਮਾਨ ਦੇਣ ਦੀ ਗੱਲ ਕਰਦਾ, ਉਦੋਂ ਬੇਬੇ ਕਿਉਂ ਚੁੱਪ ਹੋ ਜਾਂਦੀ ਹੈ?
ਫਿਰ ਬੇਬੇ ਨੇ ਸੱਚੀ ਵੀ ਤਾਂ ਬਣਨਾ ਹੀ ਆ। ਉਹ ਚਾਹੁੰਦੀ ਨਹੀਂ ਨਾ ਵੀ ਮੈਂ ਐ ਕਹਾਵਾਂ ਵੀ ਹਾਂ ਮੇਰੇ ਨੂੰਹ ਪੁੱਤ ਦਿੰਦੇ ਨੇ, ਵੀ ਕੱਲ ਨੂੰ ਮੈਨੂੰ ਕਿਤੇ ਸੁਣਾ ਨਾ ਦੇਣ। ਅੰਦਰੋਂ ਅੰਦਰ ਹੀ ਡਰਦੀ ਵੀ ਹੋਊਗੀ ਅਗਲੀ।
ਪਿੱਛੇ ਜੇ ਜੱਸੀ ਕੀ ਜਦੋਂ ਫਸਲ ਮਰ ਗਈ, ਮੈਂ ਉਦੋਂ ਕਿਹਾ ਸੀ, ਮੈਂ ਆਪਾਂ ਉਹਨਾਂ ਨੂੰ ਸਹਾਰਾ ਲਾ ਦਿੰਦੇ ਹਾਂ, ਲੱਖ ਰੁਪਈਆ ਦੇ ਦਿੰਦੇ ਆ। ਨਾ ਬੇਬੇ ਨੇ ਤਾਂ ਧਰੀ ਤੇ ਨਾ ਜੱਸੀ ਨੇ। ਗੱਲ ਹਜਮ ਜੀ ਨਹੀਂ ਹੁੰਦੀ ਪਰ।
ਕੀ ਪਤਾ ਹੈ, ਪਰ ਬਾਕੀ ਰੱਬ ਨੂੰ ਪਤਾ ਹੈ ਵੀ ਕੀ ਚੱਲੀ ਜਾਂਦਾ। ਬਾਕੀ ਮੇਰੇ ਤਾਂ ਦਿਮਾਗ 'ਚ ਇਹੀ ਗੱਲ ਹੈਗੀ ਵੀ ਬੇਬੇ ਆਪਣੇ ਤੋਂ ਕੁਛ ਨਾ ਕੁਛ ਲੁਕਾਉਂਦੀ ਹੈਗੀ।
ਜੇ ਬੇਬੇ ਚੱਕਦੀ ਵੀ ਹੋਊਗੀ, ਬੇਬੇ ਨੂੰ ਕਿਹਾ ਤਾਂ ਨਹੀਂ ਜਾਂਦਾ। ਹੁਣ ਕਿਸੇ ਸਬੂਤ ਤੇ ਹੀ ਕਿਹਾ ਜਾਂਦਾ ਹੈ। ਜਾਂ ਤਾਂ ਇਹ ਹੋਵੇ ਵੀ ਬੇਬੇ ਤੇ ਕੋਈ ਸ਼ੱਕ ਹੋਵੇ, ਜਾਂ ਐਂ ਹੋਵੇ ਵੀ ਕੋਈ ਚੋਰੀ ਕਰੀ ਹੋਈ ਚੀਜ਼ ਬੇਬੇ ਕੋਲੋਂ ਨਿਕਲੇ ਹੀ ਹੋਵੇ, ਫਿਰ ਤਾਂ ਬੇਬੇ ਨੂੰ ਕਹਿੰਦੇ ਵੀ ਸੋਹਣੇ ਲੱਗਦੇ ਆ।
ਸ਼ੱਕ ਤਾਂ ਮੈਨੂੰ ਤਾਂ ਪਿਆ, ਅੱਜ ਜਿੱਦੇ ਮੇਰੇ ਉਹ ਚੱਕੇ ਗਏ ਸੀ ਨਾ ਕਾਂਟੇ ਜੇ, ਉਹਦੇ ਮੈਂ ਬੇਬੇ ਨੂੰ ਆਪਣੇ ਰੂਮ 'ਚ ਆਉਂਦੀ ਨੂੰ ਦੇਖਿਆ ਸੀ। ਜੇ ਮੈਂ ਬੇਬੇ ਨੂੰ ਪੁੱਛਿਆ, ਬੇਬੇ ਕਹਿੰਦੀ ਪੁੱਤ ਮੈਂ ਤਾਂ ਤੈਨੂੰ ਦੇਖਦੀ ਸੀ, ਤੂੰ ਕਿੱਥੇ ਐ? ਮੈਂ ਕਿਹਾ ਬੇਬੇ ਮੈਂ ਤੇਰੇ ਸਾਹਮਣੇ ਬਾਹਰ ਕੱਪੜੇ ਤਾਂ ਧੋਈ ਜਾਂਦੀ ਸੀਗੀ।
ਯਾਰ ਹੁਣ ਕੀ ਕਹਿ ਸਕਦੇ ਆ।
ਚਲ ਬਾਕੀ ਇੱਕ ਨਾ ਇੱਕ ਦਿਨ ਤਾਂ ਪਤਾ ਹੀ ਲੱਗ ਜੂਗਾ ਕੌਣ ਚੋਰੀ ਕਰਦਾ ਹੈ।
ਮੇਰੀ ਗੱਲ ਸੁਣ ਲੈ, ਪਤਾ ਲੱਗੇ ਬਿਨਾਂ ਨਹੀਂ ਰਹਿੰਦਾ ਹੁੰਦਾ। ਨਾਲੇ ਇਹ ਗੱਲ ਤੂੰ ਮੇਰੇ ਕੋਲੇ ਤਾਂ ਕਹਿਤੀ, ਕਿਸੇ ਹੋਰ ਕੋਲੇ ਨਾ ਭਕਾਈ ਮਾਰਦੀ।
ਕਿਸੇ ਹੋਰ ਕੋਲੇ ਮੈਂ ਕਿਉਂ ਭਕਾਈ ਮਾਰੂੰਗੀ? ਜੇ ਮੈਂ ਮਾਰਨੀ ਹੁੰਦੀ ਮੈਂ ਉਦੋਂ ਦੀ ਮਾਰ ਦਿੰਦੀ ਬਈ, ਲੜਾਈ ਪਾ ਦਿੰਦੀ ਘਰ 'ਚ। ਪਰ ਮੈਨੂੰ ਪਤਾ ਹੈ ਨਾ ਹਜੇ ਕੋਈ ਪਤਾ ਨਹੀਂ ਕੌਣ ਕੀ ਚੱਕਦਾ ਹੈਗਾ।
ਗੱਲ ਤਾਂ ਤੇਰੀ ਸਹੀ ਹੈ, ਪਰ ਯਾਰ ਸੱਚੀ ਦੱਸਦਾ, ਮੇਰੇ ਤਾਂ ਨਾ ਨੀਂਦ ਨਹੀਂ ਆਉਂਦੀ ਮੈਨੂੰ ਤਾਂ ਜਦੋਂ ਦੀ ਮੇਰੀ ਘੜੀ ਖੋਈ ਗਈ ਹੈ। ਮੈਨੂੰ ਤਾਂ ਐ ਸਮਝ ਨਹੀਂ ਆਉਂਦੀ, ਚੱਲ ਮੰਨ ਲੈਂਦੇ ਆ ਵੀ ਬੇਬੇ ਚੀਜ਼ ਚੱਕਦੀ ਹੈ, ਫਿਰ ਮੇਰੀ ਅਲਮਾਰੀ ਨੂੰ ਤਾਂ ਹਮੇਸ਼ਾ ਜਿੰਦਾ ਹੀ ਰਹਿੰਦਾ ਹੈ। ਜਾਂ ਮਤਲਬ ਅਲਮਾਰੀ ਆ ਤੂੰ ਖੋਲਦੀ ਹੈ ਜਾਂ ਮੈਂ ਖੋਲਦਾ, ਹੋਰ ਤਾਂ ਕੋਈ ਖੋਲਦਾ ਹੀ ਨਹੀਂ। ਫਿਰ ਇਸ ਹਿਸਾਬ ਨਾਲ ਮੈਂ ਸੋਚ ਲਾਂ ਵੀ ਘੜੀ ਤੈਂ ਚੱਕ ਲਈ।
ਲੈ ਮੈਂ ਚੱਕ ਕੇ ਕੀ ਕਰੂੰਗੀ? ਮੈਂ ਕਿੱਥੇ ਲੈ ਕੇ ਜਾਊਂਗੀ? 24 ਘੰਟੇ ਤਾਂ ਮੈਂ ਘਰੇ ਰਹਿੰਦੀ ਆ।
ਓ ਯਾਰ, ਓ ਯਾਰ ਲੜਨਾ, ਮੈਂ ਗੱਲ ਕਰ ਰਿਹਾ।
ਹੁਣ ਬੇਬੇ ਘਰ 'ਚ ਰਹਿੰਦੀ ਹੈ, ਬੇਬੇ ਨੂੰ ਐ ਤਾਂ ਪਤਾ ਹੀ ਹੈ ਵੀ ਆਪਣੀ ਕਿਹੜੀ ਕੁੰਜੀ ਕਿੱਥੇ ਪਈ ਹੈ।
ਓ ਯਾਰ ਮੈਂ ਤੇਰੇ ਨਾਲ ਗੱਲ ਕਰੀ ਐ ਸੁਭਾਵਕ, ਤੂੰ ਨਾ ਤਾਹਾਂ ਨਾ ਚੜਿਆ ਕਰ।
ਚੱਲ ਮੈਂ ਰੋਟੀ ਲੈ ਕੇ ਆਉਣੀ ਆਂਗੀ।
ਓ ਯਾਰ ਮੈਨੂੰ ਨਹੀਂ ਭੁੱਖ ਹੈਗੀ, ਮੈਂ ਫੇਰ ਖਾ ਲੂੰਗਾ ਆਪੇ, ਕੋਈ ਗੱਲ ਨਹੀਂ।
ਚੰਗਾ।
ਸਮਝ ਨਹੀਂ ਆਉਂਦੀ ਯਾਰ ਕਹਾਣੀ ਚੱਲ ਕੀ ਰਹੀ ਹੈ। ਕਿਤੇ ਸੱਚੀ ਤਾਂ ਨਹੀਂ ਬੇਬੇ ਚੋਰੀ ਕਰਦੀ? ਪਰ ਯਾਰ ਜੇ ਬੇਬੇ ਨੇ ਚੋਰੀ ਕਰਨੀ ਹੁੰਦੀ ਤਾਂ ਇੰਨੇ ਸਾਲ ਹੋ ਗਏ, ਪਹਿਲਾਂ ਤਾਂ ਕਦੇ ਕੋਈ ਚੀਜ਼ ਗਾਇਬ ਨਹੀਂ ਹੋਈ ਘਰੋਂ। ਹੁਣ ਤਾਂ ਰੱਬ ਹੀ ਜਾਣੇ ਯਾਰ ਕੌਣ ਚੱਕਦਾ ਹੈ। ਇੱਕ ਨਾ ਇੱਕ ਦਿਨ ਤਾਂ ਚਾਨਣ ਕਰੂਗਾ ਹੀ, ਤੇ ਜਿੱਦੇ ਚਾਨਣ ਹੋ ਗਿਆ ਨਾ, ਛੱਡਦਾ ਨਹੀਂ ਹੈਗਾ ਜਿਹੜਾ ਵੀ ਹੋਊ ਮੇਰਾ ਸਾਲਾ।
ਚਾਚੀ,
ਕੁੜੇ ਆ ਜਾ ਪੁੱਤ, ਘਰੀ ਆ।
ਲੈ ਆ ਭਈਆ ਧੁੱਪ ਚ ਮੰਜਾ ਡਾਹੀ।
ਕੀ ਕਰਾਂ ਕਦੇ
ਲੈ ਤੜਕੇ ਤੜਕੇ ਮੈਨੂੰ ਲੱਗਦਾ ਸੱਸ ਨੂੰਹਾਂ ਨੇ ਸੰਦੇਹੀ ਕੰਮ ਨਿਬੇੜ ਲਿਆ ਹੈ।
ਕੰਮ ਤਾਂ ਪੁੱਤ ਨਿਬੜ ਗਿਆ।
ਮੱਥਾ ਟੇਕਦੀ ਆ ਚਾਚੀ।
ਜਿਉਂਦੀ ਰਹਿ ਪੁੱਤ, ਰੱਬ ਵੱਡੀ ਸਾਰੀ ਉਮਰ ਕਰੇ, ਗੁੜ ਸੁਹਾਗਣ ਹੋਵੇਂ।
ਹੋਰ ਠੀਕ ਹੈ?
ਹਾਂ ਮੈਂ ਤਾਂ ਠੀਕ ਹੈਗੀ।
ਹੂੰ
ਜੇ ਤਾਂ ਧੁੱਪੇ ਬਹਿਨੀ ਆ ਤਾਂ ਗਰਮੀ ਲੱਗਦੀ ਆ, ਜੇ ਛਾਵੇਂ ਬਹਿਨੀ ਆ ਤਾਂ ਠੰਡ ਲੱਗਦੀ ਆ।
ਹੂੰ
ਮੈਂ ਅੱਧ ਵਿਚਾਲਾ ਜਿਹਾ ਕਰ ਲਿਆ ਧੁੱਪ ਛਾਂ ਦਾ।
ਨਹੀਂ ਹਾਲੇ ਤਾਂ ਚਾਚੀ ਫਰਵਰੀ ਐ, ਤੈਨੂੰ ਹੁਣੀ ਗਰਮੀ ਲੱਗਣ ਲੱਗ ਗਈ, ਅੱਗੇ ਕੀ ਬਣੂਗਾ ਜੂਨ ਜੁਲਾਈ ਚ?
ਨਹੀਂ ਪੁੱਤ, ਨਹੀਂ ਪੁੱਤ, ਦਵਾਈਆਂ ਬਾਹਲੀਆਂ ਖਾਨੀਆਂ, ਕੀ ਕਰਾਂ, ਭੜਕਣਾ ਲੱਗਦੀ ਆ।
ਹੂੰ ਚੰਗਾ ਮੇਰੀ ਗੱਲ ਸੁਣ ਤੂੰ, ਉਹ ਕਰਨੈਲ ਕੁਰਦੀ ਨੂੰ ਭੇਜੀ ਤੀ, ਆ ਗਈ ਤੀ?
ਤੇ ਹਾਂ ਹਾਂ ਦੱਸ। ਨਹੀਂ ਪੁੱਤ ਆ ਗਈ ਸੀ, ਉਹਦੀ ਸਟੋਰੀ ਦੱਸਦੀ ਆ।
ਹੂੰ
ਉਹ ਤਾਂ ਵੱਡੇ ਵੱਡੇ ਮੈਨੂੰ ਭਾਸ਼ਣ ਦੇਣ ਲੱਗ ਗਏ ਏਡੇ ਏਡੇ ਬਾਬਿਆਂ ਦੇ, ਕਹਿੰਦੇ ਗੁਰੂ ਘਰ ਜਾਓ ਤੁਸੀਂ, ਅਰਦਾਸਾਂ ਕਰਾਓ ਤੁਸੀਂ, ਆਏ ਕਰੋ।
ਕੀ ਕਹਿੰਦੀ?
ਵੀ ਭਲਾ ਪੁੱਤ ਆਪਾਂ ਗੁਰੂ ਘਰ ਨਹੀਂ ਜਾਂਦੇ?
ਨਿਕਾਹ ਨੂੰ ਚਾਚੀ ਮੈਂ ਤਾਂ ਐ ਪੁੱਛਦੀ ਆ, ਨੀ ਉਹ ਬਾਬੇ ਕੋਲੇ ਜਾਂਦੀ ਐ ਜਿਹੜੇ ਕੋਲੇ ਪਿੱਪਲਨਾਥ ਕੋਲੇ, ਉਹਦਾ ਕੋਈ ਬਿਰਬਾ ਪਾ ਕੇ ਗਈ ਐ? ਤੈਨੂੰ ਦੱਸ ਕੇ ਗਈ ਐ ਵੀ ਕਿੱਥੇ ਕੁ ਰਹਿੰਦਾ ਉਹ?
ਨਹੀਂ ਪੁੱਤ ਦੱਸ, ਉਹ ਤਾਂ ਉਸ ਗੱਲ ਤੇ ਨਹੀਂ ਆਈ। ਕਹਿੰਦੀ ਅਸੀਂ ਤਾਂ ਬਾਬਿਆਂ ਕੋਲੇ ਜਾਂਦੇ ਨਹੀਂ ਨਾ, ਅਸੀਂ ਤਾਂ ਟਾਹਲੀ ਸਾਹਿਬ ਜਾਂਦੇ ਹਾਂ, ਅਸੀਂ ਅੜੀ ਸਾਹਿਬ ਜਾਂਦੇ ਹਾਂ। ਮੈਨੂੰ ਤਾਂ ਐਂ ਟਾਲੀ ਗਈ, ਮੈਂ ਹਾਰ ਕੇ ਹੱਥ ਜੋੜਤੇ ਵੀ ਜਾ ਬਾਬਾ ਆਪਦੇ ਘਰੇ ਜਾ।
ਲੈ ਚਾਚੀ ਕਮਾਲ ਹੋ ਗਈ, ਨਹੀਂ ਉਹਦਾ ਤਾਂ ਸਾਰੇ ਪਿੰਡ 'ਚ ਪਤਾ ਐ, ਪਿੱਪਲਨਾਥ ਨੂੰ ਮੰਨਦੀ ਐ ਉਹ।
ਪੁੱਤ ਮੈਂ ਕਿਹਾ ਸੀ, ਮੈਂ ਕਿਹਾ ਅੱਧਾ ਤਾਂ ਪਿੰਡ ਢੋਤਾ ਤੂੰ ਬਾਬੇ ਦੇ, ਸਾਡੇ ਕੋਲੇ ਝੂਠ ਬੋਲਦੀ ਆਂ। ਕੁੜੇ ਤੁਹਾਡੇ ਘਰ ਦੀ ਗੱਲ ਕੋਈ ਨਹੀਂ ਕਰਦੇ ਅਸੀਂ, ਤੂੰ ਸਾਨੂੰ ਇੱਕ ਵਾਰੀ ਦੱਸ ਦੇ, ਸਾਡੇ ਨੁਕਸਾਨ ਹੋਈ ਜਾਂਦਾ, ਸਾਡੀਆਂ ਚੀਜ਼ਾਂ ਉੱਡੀ ਜਾਂਦੀਆਂ, ਸਾਡੇ ਪੈਸੇ ਵੀ ਉੱਡ ਗਏ।
ਹੂੰ ਹੂੰ
ਨਾ ਪੁੱਤ, ਉਹ ਤਾਂ ਕਹਿੰਦੀ ਤੁਹਾਡੇ ਘਰ ਦਾ ਚੋਰ ਹੈ।
ਚਾਚੀ ਮੇਰੀ ਗੱਲ ਸੁਣ, ਉਹੀ ਗੱਲ ਹੋ ਗਈ ਅਕੇ ਦੂਜਿਆਂ ਦਾ ਭਲਾ ਕਰਕੇ ਕੋਈ ਨਹੀਂ ਰਾਜੀ ਹੁੰਦਾ, ਕੋਈ ਨਹੀਂ ਜੰਤਰ ਮੰਤਰ ਦਿੰਦਾ ਵੀ ਦੂਜਿਆਂ ਦੇ ਘਰੇ ਮਾੜੀ ਮੋਟੀ ਸੁੱਖ ਹੋਵੇ। ਤੂੰ ਮੇਰੀ ਗੱਲ ਸੁਣ, ਕੀ ਕਹਿੰਦੀ ਕਿ ਤੁਹਾਡੇ ਘਰ ਦਾ ਚੋਰ ਹੈ?
ਹਾਂ ਪੁੱਤ,
ਆਈ ਤਾਂ ਤੈਨੂੰ ਮੈਂ ਕਹਿੰਨੀ ਆ, ਦੇਖ ਭੂਤਾਂ ਪ੍ਰੇਤਾਂ ਵਾਲੇ ਚੱਕਰ ਨੂੰ ਨਹੀਂ ਮੈਂ ਮੰਨਦੀ, ਨਾ ਮੈਂ ਮੰਨਾਂ ਪਖੰਡਵਾਦ ਨੂੰ। ਤੈਨੂੰ ਮੈਂ ਉਦੋਂ ਵੀ ਕਿਹਾ ਤੀ, ਇਹ ਤਾਂ ਮੈਂ ਸੁਣਿਆ ਤੀ ਵੀ ਕਰਨੈਲ ਕੌਰ ਦੀ ਨੂੰਹ ਜਾਂਦੀ ਐ, ਮੈਂ ਕਿਹਾ ਖਬਰ ਹੈ ਕੋਈ ਬਾਬਾ ਆ ਗਿਆ ਹੋਵੇ ਤਪੱਸਿਆ ਤਪੱਸਿਆ ਕਰਨ ਵਾਲਾ, ਕੋਈ ਗੱਲ ਰਾਹ ਪਾ ਦੇ। ਹੁਣ ਜਦੋਂ ਅਗਲੀ ਗੱਲ ਲੁਕੋਗੀ ਫਿਰ ਹੁਣ ਆਪਾਂ ਕੀ ਕਰ ਸਕਦੇ ਆ?
ਹਾਂ ਵੀ ਕੋਈ ਨਾਂ ਨੂੰ ਧਰ ਦੇ। ਲੈ ਕਹਿੰਦੀ ਤੁਹਾਨੂੰ ਅਸੀਂ ਤਾਂ ਉੱਥੇ ਲੈ ਕੇ ਜਾਂਦੇ, ਅੜੀਸਰ ਲੈ ਕੇ ਜਾਂਦੇ ਹੁੰਦੇ, ਅਸੀਂ ਤਾਂ ਉੱਥੇ ਲੈ ਕੇ ਜਾਂਦੇ। ਕੁੜੇ ਮੈਂ ਆਖਿਆ ਅਸੀਂ ਵੀ ਰੋਜ਼ ਜਾਂਦੇ ਹਾਂ ਭਾਈ ਗੁਰਦੁਆਰੇ ਮੱਥਾ ਟੇਕਣ।
ਚੱਲ ਛੱਡ, ਤੂੰ ਮੈਨੂੰ ਐਂ ਦੱਸ, ਮੈਂ ਤੈਨੂੰ ਕੱਲ ਕਹਿ ਕੇ ਗਈ ਤੀ ਮਾਂ ਨਿਗਾਹ ਰੱਖੀ, ਅੱਜ ਤਾਂ ਨਹੀਂ ਕੋਈ ਚੀਜ਼ ਉੱਡੀ ਤੁਹਾਡੇ ਘਰ ਦੀ?
ਹਾਂ ਨਹੀਂ ਪੁੱਤ, ਘੜੀ ਚੱਕੀ ਗਈ ਮੁੰਡੇ ਦੀ, 18,000 ਦੀ ਘੜੀ ਸੀ।
ਘੜੀ ਸੌ ਖਾ ਚਾਚੀ, ਬੂ ਮੈਂ ਮਰ ਜਾ, ਇਹ ਜਿਹਾ ਬਾਲਾ ਤੁਹਾਡਾ ਮੁੰਡਾ ਜਿਹੜਾ 18-18 ਹਜ਼ਾਰ ਦੀਆਂ ਘੜੀਆਂ ਬੰਨਦਾ, ਇੰਨੀਆਂ ਘੜੀਆਂ ਕੁੜੇ।
ਹੋਰ ਪੁੱਤ ਕੀ ਦੱਸਾਂ ਤੈਨੂੰ। ਪੁੱਤ ਸ਼ੌਂਕ ਪੂਰੇ ਤਾਂ ਕਰਨੀ ਆ ਜਵਾਕ ਨੇ, ਮੇਰੇ ਇੱਕ ਜਵਾਕ ਹੈ, ਕਿਹੜਾ ਕੋਈ ਬਾਹਲੇ ਨੇਗੇ।
18,000 ਦੀਆਂ 18 ਘੜੀਆਂ ਆ ਜਾਂਦੀਆਂ ਲੈ, ਇੱਕ ਘੜੀ 18,000 ਦੀ।
ਆ ਤਾਂ ਜਾਂਦੇ ਆ ਪੁੱਤ, ਮੈਨੂੰ ਕੀ ਪਤਾ ਪੁੱਤ ਕਿੰਨੇ ਦੀ ਲਿਆਉਂਦਾ, ਕਿੰਨੇ ਦਿੰਦਾ, ਕੀ ਕਰਦਾਗਾ, ਮੈਥੋਂ ਤਾਂ ਪੈਸੇ ਲੈ ਜਾਂਦਾ ਹਨਾ, ਹਿਸਾਬ ਕਿਤਾਬ ਉਹਦੇ ਹੱਥ 'ਚ ਹੈ।
ਬੂ ਫਿਰ ਉਹਦਾ ਕੋਈ ਪਤਾ ਨਹੀਂ ਲੱਗਿਆ ਕਿਹਨੇ ਚੱਕੀ ਐ?
ਨਾ ਪੁੱਤ ਪਤਾ ਕੀ ਲੱਗਣਾ ਸੀ, ਹੁਣ ਮੁੰਡੇ ਨੂੰ ਵੀ ਪਤਾ ਮੇਰੀ ਘੜੀ ਗਾਇਬ ਹੋ ਗਈ, ਮਾਂ ਸੱਚੀ ਕਹਿੰਦੀ ਸੀ, ਹੁਣ ਪਤਾ ਤਾਂ ਹੋਊਗਾ ਹੀ, ਮੇਰੇ ਮੂਹਰੇ ਨਹੀਂ ਫੁੱਟਿਆ।
ਉਹ ਤਾਂ ਮੰਨਦਾ ਨਹੀਂ ਸੀ ਗੱਲ, ਐ ਨਹੀਂ ਹੁੰਦਾ, ਐ ਨਹੀਂ ਹੁੰਦਾ, ਤੁਹਾਡੀ ਬੁੜੀਆਂ ਦੀ ਗਿੱਚੀ 'ਚ ਮੱਤ ਹੁੰਦੀ ਐ, ਕਦੇ ਕਹਿੰਦਾ ਗਿੱਟਿਆਂ 'ਚ ਮੱਤ ਹੁੰਦੀ ਐ। ਹੁਣ ਭਾਈ ਹੁਣ ਤੇਰੀ ਮੱਤ ਕਿੱਥੇ ਦੀ ਕਿਤੇ, ਤੂੰ ਆਪਦੀ ਘੜੀ ਦੀ ਕਿਉਂ ਨਹੀਂ ਸੰਭਾਲ ਕਰੀ?
ਕਿੱਥੇ ਸੀ ਪੁੱਛਣਾ ਪੁੱਤ, ਮੈਨੂੰ ਤਾਂ ਉਹ ਪਾਈ ਗਈ ਗਧੀ ਗੇੜਾ ਹੀ ਪਾਈ ਗਈ ਗੱਲ ਦਾ, ਗਧੀ ਗੇੜਾ ਹੀ ਪਾਈ ਗਈ, ਹਾਰ ਕੇ ਮੈਂ ਤਾਂ ਹੱਥ ਜੋੜ ਕੇ ਕੱਢੀ ਉਹਨੂੰ, ਮੈਂ ਤਾਂ ਚਾਹ ਪਾਣੀ ਵੀ ਨਹੀਂ ਪੁੱਛਿਆ।
ਨਹੀਂ ਚਾਚੀ, ਚਾਚਾ ਨਹੀਂ ਦਿਖਦਾ?
ਹਾਂ। ਨਹੀਂ, ਉਹ ਤਾਂ ਬਾਹਰ ਗਿਆ ਹੋਇਆ ਕਿਤੇ ਨਹਾਉਣ ਨਹਾਉਣ ਤੇ ਨਿਕਲਿਆਗਾ।
ਫਿਰ ਮੰਨ ਭਾਵੇਂ ਨਾ ਮੰਨ, ਗੁੱਸਾ ਤਾਂ ਕਰੀ ਨਾ।
ਹਾਂ, ਨਾ ਗੁੱਸਾ ਤਾਂ ਕਾਹਨੂੰ ਕਰਦੀ ਆ ਪੁੱਤ ਤੂੰ,
ਘੜੀ ਤਾਂ ਫਿਰ ਜਾਣ ਵੇਲੇ ਚਾਚਾ ਹੀ ਲੈ ਕੇ ਗਿਆ।
ਕੀ ਪਤਾ ਪੁੱਤ, ਫਿਰ ਦੱਸਦਾ ਉਹ ਕੁਛ ਨਾ ਕੁਛ।
ਲੈ ਚੋਰ ਚੋਰੀ ਕਰਨ ਵੇਲੇ ਚਾਚੀ ਉਹੀ ਗੱਲ ਦੱਸਦਾ ਹੁੰਦਾ ਕੁੜੇ। ਕੱਲ ਦੇਖ ਤੇਰੇ ਮੁੰਡੇ ਦਾ ਵੀ ਆਪਾਂ ਕੱਢ ਲਿਆ, ਉਹ ਵੀ ਨਹੀਂ ਕਰਦਾ ਚੋਰੀ, ਉਹਦੇ ਮੂੰਹ ਤੋਂ ਪਤਾ ਲੱਗਦਾ ਉਹ ਨਸ਼ੇ ਨੁਸ਼ੇ ਤੋਂ ਬਹੁਤ ਦੂਰ ਹੈ, ਸਿਆਣਾ ਹੈ।
ਹੂੰ। ਨਾ ਨਾ ਪੁੱਤ ਨਾ, ਮੇਰਾ ਪੁੱਤ ਇਹੋ ਜਿਹਾ ਨਹੀਂ ਹੈਗਾ, ਬਾਹਲਾ ਸਿਆਣਾ ਮੇਰਾ ਪੁੱਤ ਤਾਂ।
ਨਾ ਲੱਗ ਗਿਆ ਚਾਚੀ ਪਤਾ।
ਹਾਂ ਹਾਂ।
ਦੇਖ ਹੁਣ ਗੱਲ ਆ ਗਈ ਚਾਚੇ ਤੇ, ਮੰਨ ਭਾਵੇਂ ਨਾ ਮੰਨ। ਨਹੀਂ ਚਾਚੀ ਕਿਤੇ ਤੂੰ ਮੇਰੀ ਗੁੱਤਨੀ ਨੂੰ ਵੀ ਨਾ ਗੇੜਾ ਦੇ ਦੇ। ਨਹੀਂ ਬਾਹਰ ਤਾਂ ਨਹੀਂ ਬੁੜੀਆਂ ਨੂੰ ਚਾਚਾ ਕਿਤੇ ਖਵਾਈ ਜਾਂਦਾ ਪੈਸੇ,
ਨਾ ਨਹੀਂ ਭੈਣੇ, ਪਤਾ ਨਹੀਂ, ਅੱਜ ਕੱਲ ਜ਼ਮਾਨਾ ਬਹੁਤ ਖਤਰਨਾਕ ਹੈ।
ਬਾਲਾ ਖਤਰਨਾਕ ਹੈ।
ਮੈਨੂੰ ਤਾਂ ਭੱਜ ਭੱਜ ਪੈਂਦਾ, ਮੈਨੂੰ ਆਦਾ ਤੂੰ ਪੈਸੇ ਲੁਕਾਉਂਦੀ ਹੋਵੇਂਗੀ, ਸੋਟੀ ਚੱਕਣ ਨੂੰ ਤਿਆਰ ਆ। ਮੈਂ ਤਾਂ ਮਸਾ ਖੜਾ ਛਡਾਇਆ ਚੁੱਪ ਕਰਕੇ।
ਦੇਖ ਚਾਚੀ ਤੁਸੀਂ ਤਾਂ ਹੈਗੀਆਂ ਦੋਹੇ ਬੁੜੀਆਂ, ਬੁੜੀਆਂ ਨਹੀਂ ਇਹੋ ਜਿਹਾ ਕੁਛ ਕਰਦੀਆਂ ਹੁੰਦੀਆਂ।
ਹਾਂ,
ਇਹ ਤਾਂ ਭਾਈ ਤੁਹਾਡੇ ਮੇਰੇ ਤਾਂ ਚਾਚੇ ਦੇ ਕੰਮ ਲੱਗਦਾ ਮੈਨੂੰ ਤਾਂ।
ਹੋ ਸਕਦਾ ਪੁੱਤ ਕੋਈ ਤੀਵੀਆਂ ਖਾਈ ਜਾਂਦੀਆਂ, ਹੁਣ ਸਾਡਾ ਤਾਂ ਘਰ ਬਰਬਾਦ।
ਨਹੀਂ ਐ ਕਰ, ਜੱਸੇ ਕੋਲੇ ਗੱਲ ਕਰਕੇ ਦੇਖ ਲੈ।
ਜੱਸੇ ਕੋਲੇ ਗੱਲ ਕਰਦੀ ਆ, ਸਾਡਾ ਤਾਂ ਪੁੱਤ ਘਰ ਹੀ ਬਰਬਾਦ ਹੋ ਜਾਊਗਾ, ਐਂ ਤਾਂ ਸਾਨੂੰ ਘਰੋਂ ਕੱਢ ਦੂ।
ਚਾਚੀ ਮੇਰਾ ਨਾਂ ਤਾਂ ਲਾਈ ਨਾ ਵੀ Lovepreet ਐ ਕਹੇਗੀ ਤੀ ਵੀ ਇਹਨਾਂ ਦਾ ਬੁੜਾ ਇਹੋ ਜਿਹਾ ਹੈਗਾ।
ਨਾ ਪੁੱਤ, ਜੇ ਤੇਰਾ ਨਾਂ ਲਊ ਐਵੇਂ ਤੇਰੇ ਗਲ ਪਊ ਕੱਲ ਨੂੰ, ਤੇ ਮੈਂ ਦੁੱਖ ਸੁੱਖ।
ਆਹੋ ਉਹੀ ਗੱਲ, ਨਾਲੇ ਜੱਸਾ ਮੈਨੂੰ ਕਹਿ ਦੂਗਾ ਵੀ ਕੱਲ ਨੂੰ ਭਾਬੀ ਸਾਡੇ ਤਾਂ ਘਰੇ ਨਾ ਵੜੀ।
ਨਾਲੇ ਪੁੱਤ ਮੇਰੀ ਗੱਲ ਸੁਣ, ਮੈਂ ਦੁੱਖ ਸੁੱਖ ਕਿਹਦੇ ਨਾਲ ਕਰੂੰਗੀ? ਅੱਜ ਹੀ ਤੂੰ ਭੇਜੀ ਸੀ ਉਹ ਕਰਨੈਲ ਕੌਰ ਨੂੰ, ਮੈਂ ਸੱਦ ਲਈ ਫੋਨ ਕਰਕੇ ਤੇ ਅੱਜ ਹੀ ਪਿੱਟਣੇ ਪਾ ਗਈ।
ਨਹੀਂ ਤੇਰੀ ਨੂੰਹ ਕਿੱਥੇ ਐ?
ਮੇਰੇ ਨੂੰਹ ਅੰਦਰ ਬੈਠੀ ਐ, ਉਹ ਵੀ ਕੋਲੇ ਆ ਗਈ ਸੀ ਉਦੋਂ, ਉਹਨੂੰ ਵੀ ਦੱਸਿਆ ਸੀ ਭਈ ਇਹ ਤਾਂ ਘਰ ਦਾ ਚੋਰ ਕਹਿੰਦੀ ਐ।
ਅੱਛਾ ਹਾਂ, ਮੈਥੋਂ ਲਿਖਿਆ ਕੇ ਲੈ ਲੈ ਕੋਰੇ ਕਾਗਜ਼ ਤੇ, ਜੇ ਮੇਰੀ ਗੱਲ ਝੂਠੇ ਨਿਕਲੀ ਮੇਰੇ ਮੂੰਹ ਤੇ ਥੁੱਕਦੀ, ਮੇਰਾ ਘਰੋਂ ਵੜਨਾ ਵੀ ਤੂੰ ਉਹ ਕਰਦੀ ਬੰਦ ਕਰਦੀ, ਬਸ ਮੈਂ ਨਹੀਂ ਆਉਂਦੀ ਮੁੜ ਕੇ।
ਚੱਲ ਕੋਈ ਨਾ ਪੁੱਤ, ਇਹ ਵੀ ਆਪਾਂ ਪਰਤਿਆ ਕੇ ਆਇਆ। ਇੱਕ ਅੱਗ ਲਾਉਣੀ, ਅੱਖ ਲੱਗ ਜਾਂਦੀ ਹੈ ਰਾਤ ਨੂੰ, ਕੀ ਕਰਾਂ, ਨੀਂਦ ਆ ਜਾਂਦੀ ਹੈਗੀ, ਥੱਕੇ ਟੁੱਟੇ ਜੇ ਹੁੰਨੇ ਦਿਨੇ ਕੰਮ ਕਰਦਾ ਇੱਧਰ ਇੱਧਰ।
ਨਾ ਭਾਈ ਆ ਤਾਂ ਤੁਹਾਡੇ ਕੰਮ ਬਾਹਲਾ ਗਲਤ ਹੋ ਗਿਆ ਤੁਹਾਡੇ ਬੁੜੇ ਵਾਲਾ ਤਾਂ।
ਫਿਰ ਮੈਂ ਨਿਗਾਹ ਰੱਖਿਆ ਕਰਾਂ ਪੁੱਤ,
ਨਿਗਾਹ ਕੀ ਰੱਖੇਂਗੀ ਹੁਣ, ਨਿਗਾਹ ਤਾਂ ਤੈਨੂੰ ਰੱਖਣੀ ਪਊਗੀ, ਉਹ ਤਾਂ ਸਾਰਾ ਘਰ ਤੀਵੀਆਂ ਨੂੰ ਖਵਾ ਦੂਗਾ। ਨਹੀਂ ਅੱਜ ਕੱਲ ਤਾਂ ਕੀ ਦੱਸਾਂ ਮੈਂ, ਉਮਰ ਨਹੀਂ ਦੇਖਦੇ, ਕੁਛ ਹੋਰ ਨਹੀਂ ਦੇਖਦੇ, ਨਹੀਂ ਇਹ ਤਾਂ ਹਿੱਲੇ ਫਿਰਦੇ ਨੇ ਸੱਚੀ ਬੰਦੇ ਤਾਂ ਜਮੀ।
ਹੱਲੇ ਫਿਰਦੇ। ਫਿਰ ਮੈਂ ਇਹਨੂੰ ਸੁੱਤੇ ਨੂੰ ਦੇਖਿਆ ਕਰਾਂ ਵੀ ਜਾਂਦਾ ਕਿ ਨਹੀਂ ਕਰੋ।
ਹੋਰ ਹੁਣ ਨਹੀਂ ਤੁਹਾਨੂੰ ਤਾਂ ਨਹੀਂ ਗੋਲੀਆਂ ਗਾਲੀਆਂ ਦੇ ਕੇ ਪਾਈ ਜਾਂਦਾ ਕਿਤੇ ਰਾਤ ਨੂੰ?
ਹਾਂ ਪੁੱਤ, ਮੈਨੂੰ ਤਾਂ ਨੀਂਦ ਹੀ ਬਹੁਤ ਆਉਂਦੀ ਹੈਗੀ, ਸੱਚੀ ਗੱਲ ਹੈਗੀ।
ਬਸ ਫਿਰ,
ਇੱਕ ਦਿਨ ਮੈਂ ਪੁੜੀ ਜੀ ਵੀ ਲਿਆਈ ਸੀ ਮੈਨੂੰ।
ਬਸ ਫਿਰ ਆਹੀ ਗੱਲ ਹੈ ਚਾਚੀ। ਮੇਰੀ ਗੱਲ ਸੁਣ, ਮੈਂ ਤਾਂ ਜਾਨੀ ਆ, ਮੇਰੇ ਜਾਣ ਤੋਂ ਬਾਅਦ ਪਹਿਲਾਂ ਤਾਂ ਗੱਲ ਕਰੀ ਆਪਦੀ ਨੂੰਹ ਕੋਲੇ, ਤੇਰੀ ਨੂੰਹ ਸਿਆਣੀ ਐ।
ਹਾਂ ਹਾਂ,
ਤੁਸੀਂ ਸੱਸ ਨੂੰ ਹਾਂ ਰਲ ਕੇ ਕਰਿਓ ਜੱਸੇ ਨਾਲ ਗੱਲ, ਵੀ ਐਂ ਕਰਕੇ ਵੀ ਤੇਰਾ ਬਾਪੂ ਨਾ ਕਿਤੇ ਗਲਤ ਹੋਵੇ ਕਿਸੇ ਜਨਾਨੀ ਨਾਲ, ਕਿਤੇ ਐ ਨਾ ਹੋਵੇ ਮੇਰੀ ਗੁੱਤਨੀ ਪੜਵਾ ਦੋ ਭਾਈ।
ਨਾ ਨਾ ਪੁੱਤ, ਹੋਰ ਚਾਹ ਬਣਾ ਲੈਣੀ ਆ ਥੋੜੀ ਜਿਹੀ।
ਹਾਂ ਬਸ ਚਾਚੀ ਜਿਉਂਦੀ ਵਸਦੀ ਰਹਿ। ਤੇ ਮੈਂ ਤਾਂ ਤੇਰੇ ਲਈ ਤਾਂ ਹੀ ਆ ਗਈ ਤੀ, ਮਹਾਲੇ ਕੋਈ ਰਾਹ ਪਾ ਕੇ ਗਈ ਹੋਊਗੀ, ਉਹ ਬੇਬਾ ਹੋਰੇ ਪਕਾਈ ਮਾਰ ਗਈ।
ਕੁੜੇ ਹਾਂ ਪੁੱਤ, ਤੇਰੀ ਗੱਲ ਸਹੀ ਹੈ ਕਿ ਮੇਰੇ ਦਿਲ ਲੱਗ ਗਈ ਪੁੱਤ, ਤੂੰ ਬਹੁਤ ਚੰਗੀਆਂ ਗੱਲਾਂ ਕਰਦੀ ਹੈਗੀ, ਸਿਆਣੀ ਹੈ ਨਾ ਪੁੱਤ ਤੂੰ ਤਾਂ।
ਹੂੰ ਹਾਂ ਨਾ ਚਾਚੇ ਦੀ ਜ਼ਰੂਰ ਗੌਰ ਕਰਿਓ ਬਈ।
ਚੰਗਾ ਪੁੱਤ, ਆਹ ਤਾਂ ਮੇਰੇ ਦਿਮਾਗ 'ਚ ਹੀ ਨਹੀਂ ਸੀ, ਇਹ ਤਾਂ ਮੇਰੇ ਆਦ ਨਾ ਜਗਾਦ ਫੁੱਟੜੀ ਦੇ।
ਹੂੰ ਹੂੰ ਚੱਲ ਚੰਗਾ ਚਾਚੀ, ਮੈਂ ਜਾਨੀ ਆ ਫਿਰ।
ਚੰਗਾ ਪੁੱਤ,
ਤੂੰ ਐ ਕਰੀ, ਸੱਸ ਨੂੰ ਹਾਂ ਮਿਲ ਕੇ ਕਰਿਓ ਜੱਸੇ ਨਾਲ ਗੱਲ, ਚੰਗਾ?
ਚੰਗਾ ਪੁੱਤ, ਚੰਗਾ ਚੰਗਾ।
ਆਹੋ ਭੇਜ ਤਾਂ ਉਹਨੂੰ, ਦੱਸ ਕੀ ਹੋਇਆ ਤੀ ਇਸ ਉਮਰ ਚ ਉਹਨੂੰ ਭੇਜਣ ਨੂੰ? ਘਰੇ ਉਹ ਤਾਂ ਕੰਮ ਨਹੀਂ ਕਰੇ ਜਾਂਦੇ ਹੈਗੇ, ਇਸ ਉਮਰ ਚ ਤੀਵੀਆਂ ਨੂੰ ਪੈਸੇ ਖਵਾਈ ਜਾਂਦਾ।
ਹਾਂ ਬੁਲਾਉਣੀ ਆ।
ਹੋਰ ਕੀ ਪਤਾ ਲੱਗ ਗਿਆ ਮੈਨੂੰ ਸਾਰਾ।
ਮੈਨੂੰ ਕਿਹੜਾ ਦੱਸ ਕੇ ਗਿਆ ਸੀ, ਤੈਨੂੰ ਨਿਕਲਿਆ ਸੀ ਮੇਰੇ ਤੋਂ ਬਗੈਰ ਦੱਸੇ ਤੋਂ। ਕਹਿੰਦਾ ਮੈਂ ਨਹਾਉਣ ਜਾਨਾਗਾ, ਕੀ ਪਤਾ ਉਹ ਜਨਾਨੀ ਜਨੂਨੀ ਕੋਲੇ ਗਿਆ ਹੋਵੇ, ਕਿਤੇ ਕੋਲੇ ਮਰ ਜਾਣਾ। ਕਹਿੰਦਾ ਬੈਗ ਭਰ ਕੇ ਲੈ ਕੇ ਗਿਆਗਾ, ਹੈਂ ਕਈ ਦਿਨਾਂ ਦੇ ਕੱਪੜੇ ਲੈ ਗਿਆ, ਲੈ ਗਿਆ ਉਹ ਤਾਂ ਘੜੀ ਨਾਲ ਹੀ। ਹੁਣ ਕੀ ਕਰਾਂਗੇ? ਕਰਦੀ ਆ ਬਹੂ ਕੋਲੇ ਤੇ ਮੁੰਡੇ ਕੋਲੇ ਗੱਲ। Lovepreet ਸੱਚੀ ਕਹਿੰਦੀ ਹੈਗੀ। ਚੱਲ ਕੋਈ ਨਹੀਂ, ਦੇਖਦੀ ਆ ਕੀ ਕਰੀ ਜਾਂਦੇ ਨੇ। ਪ੍ਰੀਤ ਪੁੱਤ,
ਹਾਂ ਮੰਮੀ।
ਮੇਰੀ ਗੱਲ ਸੁਣ, ਚੋਰ ਤੇ ਆ ਗਿਆ।
ਚੋਰ ਤੇ ਆ ਗਿਆ?
ਹਾਂ।
ਕੌਣ ਹੈ ਚੋਰ?
ਤੇਰਾ ਬਾਪੂ।
ਮੇਰਾ ਬਾਪੂ?
ਨਹੀਂ ਆਹੋ, ਤੇਰਾ ਸਹੁਰਾ, ਜੱਸੇ ਦਾ ਪਿਓ।
ਹਾਏ, ਤੈਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਤਾਂ Lovepreet ਰਾਹ ਪਾ ਕੇ ਗਈ ਆ ਗੱਲ।
ਅੱਛਾ, ਕੀ ਕਹਿੰਦੀ?
ਕਹਿੰਦੀ ਚਾਚਾ ਕਿੱਥੇ ਗਿਆ? ਮੈਂ ਆਖੋ ਤਾਂ ਬੈਗ ਭਰ ਕੇ ਪਤਾ ਨਹੀਂ ਕਿੱਧਰ ਨੂੰ ਨਿਕਲਿਆ, ਮੈਨੂੰ ਕਿਹੜਾ ਦੱਸ ਕੇ ਗਿਆ ਉਹ।
ਹਾਂ ਹਾਂ।
ਕਹਿੰਦੀ ਘੜੀ ਉਹ ਲੈ ਗਿਆ ਤੇ ਨਾਲੇ ਕਿਸੇ ਤੀਵੀਆਂ ਨੂੰ ਖਵਾਉਂਦਾ ਹੋਊਗਾ।
ਬੂ ਮੈਂ ਮਰ ਜਾ।
ਹਾਂ,
ਇਹ ਤਾਂ ਫਿਰ Lovepreet ਆਪਾਂ ਨੂੰ ਸਹੀ ਦੱਸ ਕੇ ਗਈ ਹੈ, ਆਪਣਾ ਤਾਂ ਦਿਮਾਗ ਹੀ ਨਹੀਂ ਕੰਮ ਕਰਿਆ ਪੌੜੀਆਂ ਦਾ।
ਪਰ ਇੱਕ ਗੱਲ ਆ, Lovepreet ਦਾ ਨਾਂ ਨਹੀਂ ਲੈਣਾ ਜੱਸੇ ਹੋਰਾਂ ਕੋਲੇ।
ਆਪਾਂ ਲਾਪੀ ਦਾ ਨਾਮ ਕਾਹਤੋਂ ਲਵਾਂਗੇ? ਉਹਨੇ ਤਾਂ ਆਪਣੇ ਬਾਰੇ ਵਿਚਾਰੀ ਨੇ ਆਪਣੇ ਬਾਰੇ ਇੰਨਾ ਸੋਚਿਆ, ਦੇਖ ਲੈ।
ਹਾਂ, ਇੰਨਾ ਸੋਚਿਆ, ਇਹ ਤਾਂ ਆਪਣੇ ਦਿਮਾਗ 'ਚ ਹੀ ਨਹੀਂ ਸੀ, ਕੀ ਪਤਾ ਲੱਗਦਾ ਪੁੱਤ।
ਹਾਂ ਬੂ ਆਪਾਂ ਤਾਂ ਕਦੇ ਸੋਚਿਆ ਹੀ ਨਹੀਂ।
ਹਾਂ,
ਨਾਲੇ ਮੈਂ ਤਾਂ ਆਪ ਸੋਚੀ ਇੰਨੀ ਗੱਲ ਦੀ ਵੀ ਕਦੇ ਬਾਪੂ ਨੇ ਪਹਿਲਾਂ ਕਦੇ ਸੋਚੇ ਨਾ ਕਰਿਆ ਹਨਾ, ਕਦੇ ਨਹਾਉਣ ਨੂਣ ਗਿਆ ਨਾ ਕਰਿਆ, ਵੀ ਇੱਕੋ ਦਮ ਕਿਵੇਂ ਵਗ ਗਿਆ ਉਹ।
ਹੋਰ ਲੈ,
ਨਾਲੇ ਉਹ ਕਹਿੰਦਾ ਸੀ ਪਿੰਡ ਚੋਂ ਟਰਾਲੀ ਆਊਗੀ, ਆਪਣੇ ਤਾਂ ਪਿੰਡ ਚੋਂ ਕੋਈ ਟਰਾਲੀ ਹੀ ਨਹੀਂ ਗਈ।
ਕੋਈ ਟਰਾਲੀ ਨਹੀਂ ਗਈ, ਮੈਨੂੰ ਦੱਸੇ ਤੋਂ ਬਗੈਰ ਗਿਆਗਾ। ਮੈਨੂੰ ਤਾਂ ਉਹਨੇ ਪੁੱਛਿਆ ਹੀ ਨਹੀਂ ਵੀ ਮੈਂ ਜਾਣਾਗਾ, ਵੀ ਇਹ ਨੰਨਾ ਪਾਊਗੀ।
ਉਹ ਮੈਂ ਮਰ ਜਾ, ਚਿੱਟੀ ਦਾੜੀ ਵਾਲਾ ਕੀ ਕੁਛ ਕਰਦਾ ਫਿਰਦਾ।
ਖਬਰ ਕਿਹੜੀ ਕੰਜਰੀ ਕੋਲੇ ਗਿਆਗਾ। ਹਾਂ, ਕਿਹੜੀ ਕੰਜਰੀ ਕੋਲੇ ਗਿਆ, ਕਿਹਨੂੰ ਖਵਾਉਂਦਾ, ਭੇੜਾ ਬੈਠੀ ਆ।
ਇਹ ਤਾਂ ਆਪਣੀ ਜਮੀ ਮਿੱਟੀ ਪਲੀਤ ਕਰਤੀ ਬੇਬੇ।
ਹੋਰ ਪੁੱਤ, ਸੱਚੀ ਸ਼ਰਮ ਆਉਂਦੀ ਆ ਪਿੰਡ 'ਚ ਦੱਸਦਿਆਂ ਨੂੰ ਵੀ ਆਹ ਗੱਲ ਹੋ ਗਈ।
ਤਾਂ ਹੀ ਤਾਂ ਕੱਲ ਨਿਕਲਿਆ ਵੀ ਘੜੀ ਲੈ ਕੇ ਮੈਂ ਨਿਕਲ ਜੂੰਗਾ, ਬਾਅਦ ਚ ਆਪੇ ਲੱਭਦੇ ਫਿਰਨਗੇ।
ਨਾਲੇ ਪੁੱਤ 18,000 ਦੀ ਐ, ਘੱਟੋ ਘੱਟ ਜੇ ਉਹਨੇ ਵੇਚੀ ਹੋਰ ਵੀ 12 13 ਹਜ਼ਾਰ ਦਾ ਵਿਕੀ ਹੋਣੀ ਆ ਅੱਧ ਮੁੱਲ ਚ।
ਵਿੱਕੀ ਵੀ ਹੋਊਗੀ, ਮੇਰੇ ਕੰਨਾਂ ਵਾਲੇ ਵੀ ਲੈ ਗਿਆ।
ਉਹੀ ਲਿਜਾਂਦਾ ਸੌਦਾ ਪੱਤਾ ਵੀ ਉਸੇ ਨੂੰ ਦੇ ਕੇ ਆਉਂਦਾ ਬਈ ਸਾਰਾ।
ਹਾਏ ਹਾਂ ਸੱਚ।
ਪੈਸੇ ਵੀ ਉਹੀ ਚੱਕਦਾ, ਉਹਨੂੰ ਪਤਾ ਵੀ ਇੱਥੇ ਕਿ ਧਰਦੀ ਹੁੰਦੀ ਆ।
ਭੂਲ ਹੈ, ਆਪਾਂ ਤਾਂ ਬੌਲੀਆਂ ਹੋਈ ਭੂਤ ਪ੍ਰੇਤ ਦੇ ਚੱਕਰਾਂ 'ਚ ਫਿਰਦੇ ਰਹੀਆਂ, ਆਪਾਂ ਨੂੰ ਕਿਹੜੇ ਪਤਾ ਸੀ ਵੀ ਚੋਰ ਤਾਂ ਆਪਣੇ ਘਰੇ ਹੀ ਬੈਠੇ ਐ।
ਆ ਜਾਣ ਦੇ ਕੰਜਰ ਨੂੰ ਘਰੇ, ਦੇਉਂਗੇ ਇਹਨੂੰ ਪਤਾ। ਨਾਲੇ ਮੈਂ ਜੱਸੇ ਨਾਲ ਗੱਲ ਕਰਦੀ ਆ ਪੁੱਤ, ਆਏ ਨਹੀਂ ਪੁੱਤ ਆਪਾਂ ਨੂੰ ਸਰਦਾ, ਮੈਂ ਗੱਲ ਕਰਦੀ ਆ ਜੱਸੇ ਨਾਲ।
ਉਹਨਾਂ ਨਾਲ ਗੱਲ ਕਰਕੇ ਕੀ ਫਾਇਦਾ ਮੰਮੀ, ਗੱਲ ਤਾਂ ਸੱਚ ਤਾਂ ਮੰਨਦਾ ਨਹੀਂ ਆ। ਮੈਂ ਸਵੇਰੇ ਕਹਿ ਕੇ ਆਈ ਆ, ਮੈਨੂੰ ਕਹਿੰਦਾ ਜੇ ਬਾਹਰ ਟੱਪ ਕੇ ਗਿੱਟੇ ਤੋੜ ਦੂੰ ਤੇਰੇ।
ਨਹੀਂ ਪੁੱਤ, ਤੂੰ ਕਰ ਕੰਮ, ਮੈਂ ਗੱਲ ਤਾਂ ਕਰ ਲਾਂ ਇੱਕ ਵਾਰੀ।
ਚੱਲ ਦੇਖ ਲੈ ਕਰਕੇ, ਬਾਕੀ ਉਹਨੇ ਮੰਨਣਾ ਤਾਂ ਹੈ ਨਹੀਂ। ਜਾ।
ਫੇਰ ਹੁਣ ਕਿਵੇਂ ਕਰਾਂ?
ਤੂੰ ਇੱਕ ਵਾਰੀ ਗੱਲ ਕਰਕੇ ਦੇਖ ਲੈ ਕਿ ਤੇ ਇਹਦੇ ਵੀ ਖਾਨੇ 'ਚ ਗੱਲ ਪੈ ਜਾਵੇ ਵੀ ਨਾਲੇ ਉਹਨੂੰ ਲੱਭ ਲਿਆ ਕਦੇ ਕਿੱਥੇ ਗਿਆ ਉਹ ਚੌੜ ਦਾੜੀ ਆ।
ਚੱਲ ਠੀਕ ਆ।
ਹਾਂ, ਲੋੜਾ ਆਇਆ ਪਿਆ ਲੈ ਦੁਨੀਆ ਦਾ, ਕੀ ਕੁਛ ਕਰਦਾ ਫਿਰਦਾ ਹੈ।